ਭਗਵੰਤ ਮਾਨ ਜੀ, ਜਿੱਦਣ ਤੁਹਾਡਾ ਨੰਬਰ ਲੱਗਣਾ ਨਾ, ਤੇ ਤੁਹਾਡੀ ਮੁਲਾਕਾਤ ਵੀ ਦਿੱਲੀ ਵਾਲਿਆਂ ਨੇ ਕਰਨ ਨਹੀਂ ਆਉਣਾ। ਇਸ ਕਰਕੇ ਥੋੜਾ ਜਿਹਾ ਸੰਭਲੋ। ਪੰਜਾਬ ਨੂੰ ਬਚਾਉਣ ਦੇ ਲਈ, ਇਸ ਪੰਜਾਬ ਦੀ ਜਰਖੇਜ਼ ਨੂੰ ਬਚਾਉਣ ਦੇ ਲਈ ਲੋਕਾਂ ਨੇ ਤੁਹਾਡੇ ਤੇ ਬਹੁਤ ਉਮੀਦਾਂ ਲੈ ਲਈਆਂ ਸੀ ਔਰ ਤੁਸੀਂ ਉਹਨਾਂ ਸਾਰੀਆਂ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ। ਇਸ ਕਰਕੇ ਪੰਜਾਬ ਦੇ ਲੋਕ ਔਰ ਖਾਸ ਕਰਕੇ ਲੁਧਿਆਣੇ ਦੇ ਲੋਕ, ਅਸੀਂ ਦੋ ਢਾਈ ਮਹੀਨੇ ਤੋਂ ਇੱਥੇ ਲੱਗੇ ਹੋਏ ਹਾਂ, ਹਰ ਗਲੀ ਬਾਜ਼ਾਰ ਦੇ ਅੰਦਰ ਜਾਓ, ਆਸ਼ੂ ਦੀ ਗੱਲ ਹੋ ਰਹੀ ਹੈ ਕਿ ਉਹ ਗਰੀਬਾਂ ਦੇ ਨਾਲ ਖੜਦਾ ਹੈ। ਉਹ ਜੇ ਅੰਦਰ ਗਿਆ ਤਾਂ ਇਹ ਵੀ ਇੱਕ ਐਕਸਪੋਜ਼ ਹੋਏ ਲੋਕਾਂ ਦੇ ਸਾਹਮਣੇ ਕਿ ਉਹਦੇ ਤੇ ਝੂਠਾ ਮੁਕੱਦਮਾ ਬਣਾ ਕੇ ਇਹਨਾਂ ਨੇ ਜਿਹੜਾ ਇੱਥੇ ਜਿਹੜਾ ਸੀਗਾ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ।
ਮੁੱਖ ਮੰਤਰੀ ਭਗਵੰਤ ਮਾਨ ਤਾਂ ਆਪ ਕਹਿ ਰਹੇ ਨੇ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਵੇਲੇ ਕਿਉਂ ਨਹੀਂ ਇਹ ਸਵਾਲ ਕੀਤੇ, ਹੁਣ ਕਿਉਂ ਕਰ ਰਹੇ ਨੇ? ਵਿਰੋਧੀ ਧਿਰ ਹੁਣ ਕਿਉਂ ਸਵਾਲ ਚੱਕ ਰਹੀ ਹੈ?
ਅਸੀਂ ਸਵਾਲ ਕਰੀਏ ਨਾ ਕਰੀਏ, ਤੈਨੂੰ ਮਾਮਾ ਕਾਹਦੇ ਲਈ ਮੁੱਖ ਮੰਤਰੀ ਬਣਾਇਆ ਲੋਕਾਂ ਨੇ? ਸਾਨੂੰ ਘਰ ਬਿਠਾਤਾ। ਤੈਨੂੰ ਬਾਨਵੇਂ ਐਮਐਲਏ ਦੇ ਕੇ ਕਾਹਦੇ ਕਰਕੇ ਭੇਜਿਆ? ਤੈਨੂੰ ਇਸ ਕਰਕੇ ਭੇਜਿਆ ਕਿ ਪਿਛਲੀਆਂ ਸਰਕਾਰਾਂ ਦੇ ਅੰਦਰ ਕੋਈ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ, ਅਸੀਂ ਮਹਿਸੂਸ ਕਰਦੇ ਹਾਂ, ਉਹ ਤਾਂ ਹੀ ਤੈਨੂੰ ਲੋਕਾਂ ਨੇ ਫਤਵਾ ਦਿੱਤਾ। ਤਾਂ ਜੇ ਤੈਨੂੰ ਫਤਵਾ ਦਿੱਤਾ ਤੇ ਤੂੰ ਹੁਣ ਪੁਰਾਣੇ ਸੱਤਰ ਸਾਲ ਹੀ ਗਿਣਾਏ ਜਾਏਗਾ, ਤੂੰ ਹੁਣ ਪੁਰਾਣੀਆਂ ਸਰਕਾਰਾਂ ਦਾ ਹੀ ਗਿਣਾਈ ਜਾਏਗਾ। ਤਾਂ ਪੁਰਾਣੀਆਂ ਸਰਕਾਰਾਂ ਦੇ ਵੇਲੇ ਤਾਂ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਜਿੱਦਣ ਤੂੰ ਚਾਰਜ ਲਿਆ, ਜਿਹੜਾ ਤੂੰ ਸੱਤਰ ਸਾਲਾਂ ਤੇ ਪੰਜਾਹ ਸਾਲਾਂ ਦੀ ਗੱਲ ਕਰਦਾ, ਤੇ ਤੂੰ ਸਾਢੇ ਤਿੰਨਾਂ ਸਾਲਾਂ, ਤਿੰਨ ਸਾਲ ਦੇ ਵਿੱਚ ਸਾਢੇ ਤਿੰਨ ਦਾ ਹਲੇ ਆਉਣਾ ਹੈ, ਤੇ ਤਾਂ ਤੂੰ ਤਿੰਨਾਂ ਸਾਲਾਂ 'ਚ ਪੰਜ ਕਰ ਦਿੱਤਾ। ਜਿੱਦਣ ਤੂੰ ਜਾਏਗਾ ਸੱਤ ਤੇ ਕਰਕੇ ਜਾਏਗਾ, ਤੂੰ ਤਾਂ ਮਾਰ ਦੇਂਗਾ। ਤੂੰ ਤਾਂ ਕਹਿੰਦਾ ਹੁੰਦਾ ਸੀ ਕਰਜ਼ੇ ਦੀਆਂ ਕਿਸ਼ਤਾਂ ਵਾਪਸ ਕਰੂੰਗਾ। ਆ ਨਵੀਂ ਅੱਜ ਮੈਂ ਸਟੇਟਮੈਂਟ ਪੜ੍ਹੀ ਆ ਕਿ ਗਿਆਰਾਂ ਸੌ ਕਰੋੜ ਰੁਪਈਆ ਹੋਰ ਕਰਜ਼ਾ ਚੁੱਕ ਲਿਆ। ਤਾਂ ਫਿਰ ਫਿਰ ਤੂੰ ਗੱਲ, ਮੇਰੇ ਤਾਂ ਖਿਆਲ ਦੇ ਅੰਦਰ ਇਹ ਸਟੇਟਮੈਂਟ ਜਿਹੜੀ ਤੁਸੀਂ ਕਹਿ ਰਹੇ ਨੇ ਸ਼ਾਇਦ ਉਹਦੀ ਸ਼ਾਮ ਦੀ ਹੋਣੀ ਆ, ਛੇ ਸੱਤ ਅੱਠ ਵਜੇ ਵਾਲੀ ਹੋਣੀ ਆ, ਇਹ ਸਵੇਰ ਦੀ ਸਟੇਟਮੈਂਟ ਨਹੀਂ ਹੈ, ਕਿਉਂਕਿ ਸਵੇਰ ਨੂੰ ਉਹ ਸਟੇਟਮੈਂਟ ਸਹੀ ਦਿੰਦੇ ਆ, ਜਦੋਂ ਅਖਬਾਰ ਵਗੈਰਾ ਪੜ੍ਹਦੇ ਆ, ਹੋਰ ਸਾਰੇ ਕੋਈ ਸੈਕਟਰੀ ਸੁਕਟਰੀ ਵਗੈਰਾ ਆ ਕੇ ਜਾਣਕਾਰੀ ਦਿੰਦੇ ਆ, ਫਿਰ ਉਹ ਸਟੇਟਮੈਂਟ ਜਿਹੜੀ ਆ ਉਹ ਕਿਤੇ ਨਾ ਕਿਤੇ ਥੋੜੀ ਵਾਜਬ ਹੁੰਦੀ ਆ। ਇਸ ਕਰਕੇ ਕੀਤਾ ਕੱਖ ਨਹੀਂ, ਸਿਰਫ ਲੋਕਾਂ ਦੇ ਅੱਖੀਂ ਕੱਟਾ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਸੱਤ ਸੌ ਕਰੋੜ ਰੁਪਏ ਦਾ ਬਜਟ ਤੁਸੀਂ ਐਡਵਰਟਾਈਜ਼ਮੈਂਟ ਦੇ ਲਈ ਰੱਖਿਆ।
ਬਹੁਤ ਸਾਰੀ ਸਟੇਜਾਂ ਦੇ ਉੱਤੇ ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਵੀ ਮਸਟ ਆਸ਼ੂ, ਆਸ਼ੂ ਐਡਾ ਕਿੱਡਾ ਕਿ ਜ਼ਰੂਰੀ ਆ ਕਿ ਹੁਣ ਨੈਸ਼ਨਲ ਮੰਡੇਲਾ ਹੀ ਬਣਿਆ ਫਿਰਦਾ ਹੈ, ਐਡਾ ਹੰਕਾਰੀ ਬੰਦਾ ਨਹੀਂ ਮੈਂ ਦੇਖਿਆ ਕਦੇ।
ਮੇਰੇ ਖਿਆਲ ਦੇ ਅੰਦਰ ਹੰਕਾਰ ਤਾਂ ਭਗਵੰਤ ਮਾਨ ਜੀ ਤੇਰਾ ਟੁੱਟਿਆ। ਅਸੀਂ ਤਾਂ ਗਏ ਸੀ ਵਿਜੀਲੈਂਸ ਦੇ ਦਫ਼ਤਰ ਲਾਮ ਚਾਮ ਲੈ ਕੇ ਕਿ ਜੇ ਤੇਰੇ ਵਿੱਚ ਹਿੰਮਤ ਹੈ ਤਾਂ ਤੂੰ ਗ੍ਰਿਫਤਾਰ ਕਰ ਲੈ, ਲੇਕਿਨ ਸ਼ਾਮ ਨੂੰ ਆ ਕੇ ਇੱਕ ਹੇਅਰ ਕਟਿੰਗ ਦੀ ਦੁਕਾਨ ਤੋਂ ਗ੍ਰਿਫਤਾਰ ਕੀਤਾ ਸੀ ਉਹਨਾਂ ਨੂੰ। ਆਸ਼ੂ ਜੇਲ੍ਹ 'ਚ ਗਿਆ, ਅਸੀਂ ਸਹਿਆ, ਪਰ ਮਾਨਯੋਗ ਹਾਈ ਕੋਰਟ ਨੇ ਇੱਕ ਇਦਾਂ ਦੀ ਕਰਾਰੀ ਚਪੇੜ ਸਰਕਾਰ ਦੇ ਮੂੰਹ ਤੇ ਰੱਖੀ ਹੈ ਕਿ ਉਹਨਾਂ ਦੀ ਐਫ ਆਈ ਆਰ ਕੁਐਸ਼ ਕਰਤੀ ਹੈ। ਇਸ ਕਰਕੇ ਆਸ਼ੂ ਆਸ਼ੂ ਹੋ ਰਹੀ ਹੈ ਕਿ ਆਸ਼ੂ ਦੇ ਨਾਲ ਧੱਕਾ ਹੋਇਆ। ਆਸ਼ੂ ਗਰੀਬਾਂ ਦਾ ਹਮਦਰਦ ਆ, ਲੋਕਾਂ ਦੇ ਲਈ ਖੜਦਾ, ਤੇਜ਼ ਤਰਾਰ ਹੋ ਸਕਦਾ, ਸਖਤ ਹੋ ਸਕਦਾ, ਲੇਕਿਨ ਆਸ਼ੂ ਬੇਈਮਾਨ ਨਹੀਂ ਹੈ। ਤੁਸੀਂ ਲੋਕਾਂ ਨੂੰ ਚੋਰ ਦੱਸਦੇ ਸੀ, ਅੱਜ ਲੋਕ ਤੁਹਾਨੂੰ ਟਰਾਲੀ ਚੋਰ ਕਹਿ ਰਹੇ ਨੇ, ਲੋਕ ਤੁਹਾਨੂੰ ਪੱਖੇ ਚੋਰ ਕਹਿ ਰਹੇ ਨੇ, ਲੋਕ ਤੁਹਾਨੂੰ ਤੰਬੂ ਚੋਰ ਕਹਿ ਰਹੇ ਨੇ। ਤੇ ਇਸ ਕਰਕੇ ਜਿਹੜਾ ਪੰਜਾਬ ਦੇ ਅੰਦਰ ਜੋ ਤੁਹਾਡਾ ਸਵਾਲ ਸੀ, ਉਹ ਜੇ ਪੰਜਾਬ ਦੇ ਅੰਦਰ ਅਜਿਹੇ ਲੋਕ ਮੁੱਦਿਆਂ ਦੇ ਉੱਤੇ ਸਰਕਾਰ ਫੇਲ ਹੋਈ ਹੈ ਤਾਂ ਫਿਰ ਇੱਥੇ ਸੰਜੀਵ ਅਰੋੜਾ ਜਿੱਤੂਗਾ ਦੇ ਨਾਲ?
ਉਹ ਉਹ ਉਹਨੂੰ ਤਾਂ ਫਾਹੇ ਦੇ ਦਿੱਤਾ ਇਹਨਾਂ ਨੇ। ਜੇ ਪੰਜਾਬੀ ਦੀ ਭਾਸ਼ਾ ਕਹੋ ਤਾਂ ਉਹ ਤਾਂ ਰਾਜ ਸਭਾ ਦਾ ਮੈਂਬਰ ਸੀ। ਗਰਮੀ ਉਹਨੂੰ ਲੱਗਦੀ ਬੜੀ ਹੈ ਕਿਉਂਕਿ ਵਪਾਰੀ ਵਰਗ ਚੋਂ ਆਇਆ, ਗੁੜਗਾਉਂ 'ਚ ਰਹਿੰਦਾ, ਇੱਥੇ ਤਾਂ ਉਹਦਾ ਕੋਈ ਘਰ ਘਾਟ ਵੀ ਨਹੀਂ ਹੈਗਾ, ਉਹ ਤਾਂ ਫਸ ਗਿਆ। ਉਹਨੂੰ ਉਹਨੂੰ ਐਮ ਐਲ ਏ
ਉਹ ਤਾਂ ਕਹਿੰਦੇ ਕਿ ਮੈਂ ਲੁਧਿਆਣਾ ਦੇ ਵਾਸੀ ਹਾਂ।
ਵਾਸੀ ਹੋਏਗਾ, ਪਰ ਉਹਦਾ ਘਰ ਤਾਂ ਦੱਸ ਦੇਵੇ ਸੰਜੀਵ ਅਰੋੜਾ, ਆਪਣੇ ਵਿਜ਼ਿਟਿੰਗ ਕਾਰਡ ਦੇ ਉੱਪਰ ਤਾਂ ਲਿਖ ਕੇ ਲੋਕਾਂ ਨੂੰ ਵੰਡ ਦੇਵੇ ਕਿ ਮੈਂ ਫਲਾਨੀ ਗਲੀ ਨੰਬਰ ਮੁਹੱਲੇ ਤੇ ਫਲਾਣੇ ਦੇ ਵਿੱਚ ਰਹਿਣਾ। ਉਹਦਾ ਤਾਂ ਘਰ ਹੀ ਹੈ ਨਹੀਂ ਇੱਥੇ ਕੋਈ। ਉਹਦਾ ਐਫੀਡੇਵਿਟ ਪੜ੍ਹ ਕੇ ਦੇਖ ਲਿਓ, ਜਿਹੜਾ ਉਹਨੇ ਸਬਮਿਟ ਕੀਤਾ, ਉਹਦੇ ਤੇ ਵੀ ਲੁਧਿਆਣੇ ਦਾ ਐਡਰੈਸ ਨਹੀਂ ਹੈਗਾ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਦੇ ਕਾਰਨ ਜਿਹੜੀ ਸਰਕਾਰ ਫੇਲ ਹੋਈ ਹੈ ਤੇ ਕਾਂਗਰਸ ਪਾਰਟੀ ਦੇ ਕੋਲ ਇੱਕ ਬਹੁਤ ਵਧੀਆ ਮੌਕਾ।
ਕੇਜਰੀਵਾਲ ਤਾਂ ਇਹ ਵੀ ਵਾਅਦਾ ਕਰ ਰਹੇ ਨੇ ਪੰਜਾਬੀਆਂ ਦੇ ਨਾਲ ਕਿ ਸੰਜੀਵ ਅਰੋੜਾ ਨੂੰ ਜਿਤਾਇਆ ਜਾਵੇ, ਆਪਾਂ ਉਹਨਾਂ ਨੂੰ ਮੰਤਰੀ ਬਣਾਵਾਂਗੇ।
ਤੇ ਨਾਲ ਫਿਰ ਇਹ ਵੀ ਕਹਿ ਜਾਂਦੇ ਕਿ ਰਾਜ ਸਭਾ ਦੀ ਸੀਟ ਕਿਹਨੂੰ ਦੇਣੀ ਹੈ। ਉਹ ਤਾਂ ਵਿਚਾਰਾ, ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ, ਫਸ ਗਿਆ। ਉਹ ਤਾਂ ਠੰਡੀਆਂ ਹਵਾਵਾਂ ਤੇ ਵਾਦੀਆਂ 'ਚ ਰਹਿਣ ਵਾਲਾ ਵਿਅਕਤੀ ਸੀ, ਬਿਜ਼ਨਸਮੈਨ ਬੰਦਾ, ਇੱਥੇ ਗਲੀਆਂ ਦੇ ਵਿੱਚ ਵਿਚਾਰਾ ਘੁੰਮਣ ਡਿਆ ਆ। ਫਿਰ ਇਹ ਵੀ ਕੇਜਰੀਵਾਲ ਦੱਸ ਕੇ ਜਾਂਦਾ ਕਿ ਰਾਜ ਸਭਾ ਦੀ ਸੀਟ ਫਿਰ ਕਿਹਨੂੰ ਦੇਣੀ ਆ। ਇਹਦਾ ਮਤਲਬ ਤੂੰ ਰਾਜ ਸਭਾ ਦੀ ਸੀਟ ਹਥਿਆਉਣ ਵਾਸਤੇ ਤੂੰ ਅਰੋੜੇ ਦੀ ਗੱਲ ਕਰ ਰਿਹਾ ਤੇ ਤੈਨੂੰ ਇਹ ਵੀ ਸਾਫ਼ ਕਰਕੇ ਜਾਣਾ ਚਾਹੀਦਾ। ਤਾਂ ਫਿਰ ਫਿਰ ਇਹ ਵੀ ਦੱਸ ਕੇ ਜਾਵੇ ਕਿ ਉਹਨੇ ਐਲਾਨ ਕੀਤਾ ਸੀ ਕਿ ਪੰਜਾਬ ਦੇ ਅੰਦਰ ਸਰਕਾਰ ਬਣਨ ਤੋਂ ਬਾਅਦ ਦਲਿਤ ਡਿਪਟੀ ਮੁੱਖ ਮੰਤਰੀ ਬਣਾਊਂਗਾ, ਉਹ ਕਿਉਂ ਨਹੀਂ ਬਣਾਇਆ ਹਾਲੇ ਤੱਕ? ਉਹ ਵੀ ਨਾਲ ਦੀ ਨਾਲ ਉਹ ਉਹ ਵੀ ਦੱਸ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਝੂਠ ਬੋਲਣ ਦੀ ਆਦਤ ਜਿਹੜੀ ਨਾ, ਇਹ ਦਿੱਲੀ ਦੁੱਲੀ 'ਚ ਚੱਲ ਗਈ ਸੀ ਪਹਿਲਾਂ, ਤੇ ਉਹ ਸਾਡੇ ਪੰਜਾਬੀਆਂ ਨੇ ਵੀ ਸੋਚਿਆ, ਯਾਰੋ ਜੇ ਜੇ ਦਿੱਲੀ ਦੇ ਅੰਦਰ ਵੱਡੀ ਸਰਕਾਰ ਆ ਗਈ ਹੈ ਤੇ ਪੰਜਾਬ ਦੇ ਅੰਦਰ ਵੀ ਕੁਝ ਕਰਨਗੇ। ਦੋ ਹੀ ਗੱਲਾਂ ਸੀ ਇਹਨਾਂ ਦੇ ਕੋਲ, ਸਿੱਖਿਆ ਕ੍ਰਾਂਤੀ ਤੇ ਹਸਪਤਾਲਾਂ ਦੇ ਚੰਗੇ ਪ੍ਰਬੰਧ, ਸਿਹਤ ਸੇਵਾਵਾਂ, ਦੋ ਹੀ ਸੀ ਨਾ। ਆਹ ਮੁਹੱਲਾ ਕਲੀਨਿਕ ਬਣਾਤੇ ਬੁਰਸ਼ ਮਾਰ ਕੇ। ਉਹ ਸਾਡੇ ਪਿੰਡਾਂ ਦੇ ਅੰਦਰ ਜਿਹੜੀਆਂ ਡਿਸਪੈਂਸਰੀਆਂ, ਉੱਥੇ ਡਾਕਟਰ ਹੈ ਨਹੀਂਗੇ। ਮੇਰੇ ਹਲਕੇ ਚ ਆਓ ਆਦਮਪੁਰ ਕਿਸੇ ਦਿਨ, ਮੈਂ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਨੂੰ ਦਿਖਾਵਾਂ ਕਿ ਉਹ ਕਿ ਉੱਥੇ ਉੱਥੇ ਸਿਹਤ ਸੇਵਾਵਾਂ ਦੀ ਕ੍ਰਾਂਤੀ ਕਿਹੜੀ। ਨਸ਼ਾ ਮੁਕਤ ਪੰਜਾਬ ਅਸੀਂ ਕਰਾਂਗੇ ਕਹਿੰਦੇ ਸੀ, ਤਿੰਨ ਮਹੀਨੇ ਚਾਰ ਮਹੀਨੇ ਦੇ ਅੰਦਰ ਕੇਜਰੀਵਾਲ ਜੀ ਕਹਿ ਕੇ ਗਏ ਸੀ। ਸਾਢੇ ਤਿੰਨ ਸਾਲ ਹੋ ਗਏ ਵਿਧਾਨ ਸਭਾ ਦੇ ਅੰਦਰ ਇਹੀ ਗੱਲ ਨੂੰ ਸੁਣਦੇ ਆ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ ਆ। ਬਈ ਜੀ ਸਾਨੂੰ ਸਮਾਂ ਦਿਓ, ਸਾਨੂੰ ਸਮਾਂ ਦਿਓ। ਬਈ ਹੁਣ ਤਾਂ ਸਾਢੇ ਤਿੰਨ ਸਾਲ ਹੋ ਗਏ, ਤੇ ਜੇ ਤੁਸੀਂ ਛੱਬੀ ਜਨਵਰੀ ਦੇ ਉੱਤੇ ਇੱਕ ਸਾਲ ਸਹੁੰ ਚੁੱਕਣ ਤੋਂ ਬਾਅਦ ਇਹ ਕਹੋ ਕਿ ਅਗਲੀ ਪੰਦਰਾਂ ਅਗਸਤ ਨੂੰ ਖਤਮ ਕਰ ਦਿਆਂਗੇ, ਤਾਂ ਫਿਰ ਹੁਣ ਆ ਕੇ ਪੰਜਾਬ ਦੇ ਅੰਦਰ ਯੁੱਧ ਤੇ ਨਸ਼ਿਆਂ ਵਿਰੁੱਧ ਤੁਸੀਂ ਕਾਹਦਾ ਛੇੜ ਰਹੇ ਹੋ? ਭਗਵੰਤ ਮਾਨ ਦੀ ਸਟੇਟਮੈਂਟ ਸੀ ਕਿ ਇਕੱਤੀ ਮਈ ਤੋਂ ਬਾਅਦ ਖਤਮ, ਤੇ ਮੈਂ ਤਾਂ ਅੱਜ ਵੀ ਅਖਬਾਰਾਂ ਪੜ੍ਹੀਆਂ ਨੇ ਜਿਹਦੇ ਅੰਦਰ ਨੌਜਵਾਨ ਬੱਚੇ ਜਿਹੜੇ ਉਹ ਨਸ਼ਿਆਂ ਦੇ ਨਾਲ ਮਰ ਰਹੇ ਨੇ। ਸੋ ਕਿਸ ਤਰੀਕੇ ਦਾ ਇੱਕ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਅੰਦਰ ਭਗਵੰਤ ਮਾਨ ਨੇ ਤਿੰਨ ਗੱਲਾਂ ਦੇ ਅੰਦਰ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ। ਪੰਜਾਬ ਦੇ ਅੰਦਰ ਕਿਸਾਨੀ ਦੇ ਲਈ ਕਹਿੰਦਾ ਸੀ ਮੈਂ ਬਹੁਤ ਕੁਝ ਕਰਾਂਗਾ। ਐਮਐਸਪੀ ਕਹਿੰਦਾ ਹੁੰਦਾ ਸੀ ਪੈਂਤੀ ਫਸਲਾਂ ਤੇ ਇਹਨਾਂ ਦੀ ਇੱਕ ਮਿਨਿਸਟਰ ਹੁਣ ਬਣੀ, ਉਹ ਵੀ ਕਹਿੰਦੀ ਹੁੰਦੀ ਸੀ ਰਾਤੋਂ ਰਾਤ ਦੇ ਦਾਂਗੇ।
ਲੇਕਿਨ ਕਿਸਾਨਾਂ ਨੂੰ ਪੰਜਾਬ ਦੇ ਅੰਦਰ ਕੁੱਟਿਆ, ਤੈਨੂੰ ਇਹਨਾਂ ਨੇ ਲਾਹ ਲੂ ਦੇਣਾ ਆ, ਇਹਨਾਂ ਨੇ ਬਣ ਜਾਣਾ ਆਪ ਮੁੱਖ ਮੰਤਰੀ ਆ, ਸਸੋਦੀਆ ਸਸਾਦੀਆ ਵਰਗੇ ਹੋ ਗਏ ਉੱਥੇ ਵਿਹਲੇ। ਇਹਨੇ ਅਰਵਿੰਦ ਨੇ ਚਲੇ ਜਾਣਾ ਰਾਜ ਸਭਾ ਦੇ ਅੰਦਰ ਤੇ ਹਥਿਆਰ ਲੈਣਾ ਭਗਵੰਤ ਮਾਨ ਜੀ। ਇਸ ਕਰਕੇ ਥੋੜ੍ਹਾ ਪਹਿਲਾਂ ਹੀ ਪ੍ਰਬੰਧ ਪ੍ਰਬੰਧ ਕਰ ਲਾ ਆਪਣਾ, ਕਿਤੇ ਇਹ ਨਾ ਹੋਵੇ ਕਿ ਜਿੱਦਾਂ ਬਾਕੀਆਂ ਨੂੰ ਨਿਸ਼ਾਨਾ ਬਣਾ ਕੇ ਜੇਲ੍ਹ 'ਚ ਸੱਟਦੇ ਆ ਨਾ, ਕਿਤੇ ਤੇਰੇ ਨਾਲ ਵੀ ਇਦਾਂ ਦਾ ਧੋਖਾ ਨਾ ਹੋ ਜਾਵੇ। ਇਹ ਦਿੱਲੀ ਵਾਲਿਆਂ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਦਬਾ ਕੇ ਜੇਲ੍ਹ ਦੇ ਅੰਦਰ ਸੁੱਟਣ ਤੋਂ ਬਾਅਦ ਜੇ ਮਾਨਯੋਗ high court F I R ਨੂੰ ਕੁਐਸ਼ ਕਰ ਦਵੇ ਤਾਂ ਫਿਰ ਇਹਦਾ ਮਤਲਬ ਭਾਰਤ ਭੂਸ਼ਣ ਆਸ਼ੂ ਤਾਂ ਬੇਦਾਗ ਹੋ ਕੇ ਨਿਕਲਿਆ ਨਾ। ਤੇ ਚੋਰ ਤਾਂ ਤੁਹਾਡਾ ਅਰਵਿੰਦ ਕੇਜਰੀਵਾਲ ਹੈ, ਠੱਗ ਤਾਂ ਤੁਹਾਡਾ ਮਨੀਸ਼ ਸਿਸੋਦੀਆ ਹੈ, ਤੇ ਲੋਕਾਂ ਨੂੰ ਲੁੱਟਣ ਵਾਲਾ ਤਾਂ ਪੰਜਾਬ ਦੇ ਅੰਦਰ ਭਗਵੰਤ ਮਾਨ ਹੈ, ਜਿਹੜਾ ਮੀਡੀਆ ਸੈਕਸ਼ਨ ਦੇ ਨਾਂ ਦੇ ਉੱਤੇ, ਐਡਵਰਟਾਈਜ਼ਮੈਂਟ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਰਿਹਾ। ਭਾਰਤ ਭੂਸ਼ਣ ਆਸ਼ੂ ਜੀ ਅੰਦਰ ਗਏ ਨਾ, ਮੈਂ ਤੁਹਾਡੇ ਚੈਨਲ ਦੇ ਉੱਤੇ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣ ਲੱਗਾ, ਅਸੀਂ ਉਹਨਾਂ ਦੀ ਮੁਲਾਕਾਤ ਕਰਨ ਜਾਂਦੇ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਥੇ ਹੀ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਇਸ ਵਾਰ ਉਮੀਦਵਾਰ ਐਲਾਨੇ ਗਏ ਨੇ ਤੇ ਦੇਖਣਾ ਇਹ ਹੋਵੇਗਾ ਕਿ ਇਸ ਵਾਰ ਭਾਰਤ ਭੂਸ਼ਣ ਆਸ਼ੂ ਕੀ ਇਸ ਵਾਰ ਬਾਜੀ ਮਾਰ ਕੇ ਜਾਂਦੇ ਨੇ ਜਾਂ ਨਹੀਂ। ਕਿ ਉੱਥੇ ਹੀ ਸਾਡੇ ਨਾਲ ਅੱਜ ਸੁਖਵਿੰਦਰ ਸਿੰਘ ਕੋਟਲੀ ਐਮਐਲਏ ਆਦਮਪੁਰ ਤੋਂ ਜੁੜੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਭੈਣ ਜੀ।
ਸਰ, ਲੱਗਦਾ ਕਿ ਕਾਂਗਰਸ ਪਾਰਟੀ ਤੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਬਾਜੀ ਮਾਰ ਕੇ ਜਾਣਗੇ?
ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਸਾਢੇ ਤਿੰਨ ਸਾਲ 'ਚ ਵਿਚਰੀ ਹੈ, ਜਿਹੜੀ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਤੇ ਇਮਾਨਦਾਰੀ ਦਾ ਪੈਮਾਨਾ ਲੈ ਕੇ ਪੰਜਾਬ ਦੇ ਅੰਦਰ ਆਈ ਸੀ, ਭਗਵੰਤ ਮਾਨ ਦੀ ਸਰਕਾਰ ਉਹਦੇ ਅੰਦਰ ਬੁਰੀ ਤਰ੍ਹਾਂ ਫੇਲ ਹੋਈ ਹੈ। ਸਭ ਤੋਂ ਪਹਿਲਾਂ ਕਿ ਉਹਨਾਂ ਕਿਹਾ ਕਿ ਅਸੀਂ ਇਮਾਨਦਾਰੀ ਦੀ ਸਰਕਾਰ ਪੰਜਾਬ ਦੇ ਅੰਦਰ ਦਾਂਗੇ। ਅਰਵਿੰਦ ਕੇਜਰੀਵਾਲ ਜੀ ਜੇਲ੍ਹ ਚਲੇ ਗਏ, ਮਨੀਸ਼ ਸਿਸੋਦੀਆ ਜੀ ਜੇਲ੍ਹ ਚਲੇ ਗਏ, ਸਤਿੰਦਰ ਜੈਨ ਜੀ ਜੇਲ੍ਹ ਚਲੇ ਗਏ, ਪੰਜਾਬ ਦੇ ਮਿਨਿਸਟਰ ਵਿਜੇ ਸਿੰਗਲਾ ਜੀ ਅੰਦਰ ਚਲੇ ਗਏ, ਇਹਨਾਂ ਦੇ ਐਮ ਐਲ ਏ ਕੋਟ ਫੱਤਾ ਜੀ ਅੰਦਰ ਚਲੇ ਗਏ, ਫੌਜਾ ਸਿੰਘ ਸਰਾਰੀ ਜੀ ਚਲੇ ਗਏ, ਰਮਨ ਅਰੋੜਾ ਜੀ ਚਲੇ ਗਏ। ਗਾਂਹ ਪਤਾ ਨਹੀਂ ਤਿੰਨ ਚੌਂ ਦੀ ਕਿਹਨਾਂ ਦੀ ਤਿਆਰੀ ਹੈ। ਇਮਾਨਦਾਰੀ ਦੀ ਫੂਕ ਨਿਕਲ ਗਈ। ਔਰ ਦੂਸਰਾ ਜਿਹੜਾ ਪੰਜਾਬ ਦੇ ਅੰਦਰ ਇੱਕ ਸਭ ਤੋਂ ਵੱਡੀ ਗੱਲ ਪੰਜਾਬ ਦੇ ਅੰਦਰ ਇਹ ਕਿਹਾ ਸੀਗਾ ਕਿ ਕਿ ਅਸੀਂ ਐਜੂਕੇਸ਼ਨ ਸਿਸਟਮ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਵਾਂਗੇ। ਅਸੀਂ ਵੀ ਸੋਚਦੇ ਸੀ ਕਿ ਬਦਲਾਅ ਆਉਣਾ ਚਾਹੀਦਾ, ਲੇਕਿਨ ਸਾਢੇ ਤਿੰਨ ਸਾਲ ਦੇ ਅੰਦਰ ਸਰਕਾਰ ਨੇ ਸਿੱਖਿਆ ਕ੍ਰਾਂਤੀ ਨੂੰ ਅੱਗੇ ਤੋਰਨ ਦੇ ਲਈ ਇੱਕ ਵੀ ਪੈਸਾ ਜਿਹੜਾ ਉਹ ਨਹੀਂ ਦਿੱਤਾ। ਐਮੀਨੈਂਸ ਸਕੂਲ ਬਣਾਏ ਜਿਹੜੇ ਪਹਿਲਾਂ ਦੇ ਬਣੇ ਹੋਏ ਸੀ, ਉਹਨਾਂ ਦੇ ਉੱਤੇ ਰੰਗ ਰੋਗਨ ਕਰਕੇ ਜਾਂ ਕੁਛ ਐਨ ਆਰ ਆਈ ਭਰਾਵਾਂ ਨੇ ਮਦਦ ਮੁਦਦ ਕੀਤੀ ਸੀ, ਉਹ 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 ਬਣ ਗਏ। ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਜੇ ਤੁਸੀਂ ਇੱਕ ਬਾਥਰੂਮਾਂ ਦੇ ਉਦਘਾਟਨ ਤੇ ਕੰਧਾਂ ਦੇ ਉਦਘਾਟਨ ਵਾਸਤੇ ਤੁਰ ਪਵੋ, ਕਿਉਂਕਿ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਹਰ ਥਾਂ ਇਹਨਾਂ ਦੇ ਐਮਐਲਏਆਂ ਦੇ ਘਿਰਾਓ ਹੋ ਰਹੇ ਨੇ, ਮੰਤਰੀਆਂ ਮਿਨਿਸਟਰਾਂ ਨੂੰ ਘੇਰਿਆ ਜਾ ਰਿਹਾ, ਤੇ ਤੁਸੀਂ ਲੋਕਾਂ ਦੇ ਵਿੱਚ ਜਾਣ ਦਾ ਇੱਕ ਜਰੀਆ ਤਿਆਰ ਕਰ ਲਿਆ ਬਈ ਉਦਘਾਟਨ ਕਰ ਦਿਓ, ਭਾਵੇਂ ਜਾ ਕੇ ਕੰਧ ਦਾ ਹੀ ਕਰ ਦਿਓ। ਲੇਕਿਨ ਸਿੱਖਿਆ ਕ੍ਰਾਂਤੀ ਨੂੰ ਇਸ ਤਰੀਕੇ ਦੇ ਨਾਲ ਬਦਨਾਮ ਕਰ ਦਿੱਤਾ ਭਗਵੰਤ ਮਾਨ ਨੇ ਤੇ ਹਰਜੋਤ ਬੈਂਸ ਨੇ। ਮੇਰੇ ਖਿਆਲ ਦੇ ਅੰਦਰ ਇਦਾਂ ਪੰਜਾਬ ਦੇ ਅੰਦਰ ਸੱਤਰ ਸਾਲਾਂ 'ਚ ਤਾਂ ਕਦੇ ਨਹੀਂ ਸੀ ਹੋਇਆ। ਦੂਸਰਾ ਜਿਹੜਾ ਇਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਅਸੀਂ ਕਰਾਂਗੇ, ਕਹਿੰਦੇ ਸੀ ਤਿੰਨ ਮਹੀਨੇ ਚਾਰ ਮਹੀਨੇ ਦੇ ਅੰਦਰ, ਕੇਜਰੀਵਾਲ ਜੀ ਕਹਿ ਕੇ ਗਏ ਸੀ। ਸਾਢੇ ਤਿੰਨ ਸਾਲ ਹੋ ਗਏ ਵਿਧਾਨ ਸਭਾ ਦੇ ਅੰਦਰ ਇਹੀ ਗੱਲ ਨੂੰ ਸੁਣਦਿਆਂ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ ਹਾਂ। ਬਈ ਜੀ ਸਾਨੂੰ ਸਮਾਂ ਦਿਓ, ਸਾਨੂੰ ਸਮਾਂ ਦਿਓ। ਬਈ ਹੁਣ ਤਾਂ ਸਾਢੇ ਤਿੰਨ ਸਾਲ ਹੋ ਗਏ, ਤੇ ਜੇ ਤੁਸੀਂ ਛੱਬੀ ਜਨਵਰੀ ਦੇ ਉੱਤੇ ਇੱਕ ਸਾਲ ਸਹੁੰ ਚੁੱਕਣ ਤੋਂ ਬਾਅਦ ਇਹ ਕਹੋ ਕਿ ਅਗਲੀ ਪੰਦਰਾਂ ਅਗਸਤ ਨੂੰ ਖਤਮ ਕਰ ਦਿਆਂਗੇ, ਤਾਂ ਫਿਰ ਹੁਣ ਆ ਕੇ ਪੰਜਾਬ ਦੇ ਅੰਦਰ ਯੁੱਧ ਤੇ ਨਸ਼ਿਆਂ ਵਿਰੁੱਧ ਤੁਸੀਂ ਕਾਹਦਾ ਛੇੜ ਰਹੇ ਹੋ? ਇਹਦਾ ਮਤਲਬ ਆ ਕਿ ਤੁਹਾਡੇ ਕੋਲ ਕੋਈ ਏਜੰਡਾ ਨਹੀਂ ਸੀ, ਤੁਸੀਂ ਸਿਰਫ ਲੋਕਾਂ ਦੇ ਉੱਤੇ ਪਰਚੇ ਦਰਜ ਕਰਕੇ ਇੱਕ ਪੰਜਾਬ ਦੇ ਅੰਦਰ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਜਿਹੜਾ ਹੁਣ ਭਗਵੰਤ ਮਾਨ ਦੀ ਸਟੇਟਮੈਂਟ ਸੀ ਕਿ ਇਕੱਤੀ ਮਈ ਤੋਂ ਬਾਅਦ ਖਤਮ, ਤੇ ਮੈਂ ਤਾਂ ਅੱਜ ਵੀ ਅਖਬਾਰਾਂ ਪੜ੍ਹੀਆਂ ਨੇ ਜਿਹਦੇ ਅੰਦਰ ਨੌਜਵਾਨ ਬੱਚੇ ਜਿਹੜੇ ਉਹ ਨਸ਼ਿਆਂ ਦੇ ਨਾਲ ਮਰ ਰਹੇ ਨੇ। ਸੋ ਕਿਸ ਤਰੀਕੇ ਦਾ ਇੱਕ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਅੰਦਰ ਭਗਵੰਤ ਮਾਨ ਨੇ ਤਿੰਨ ਗੱਲਾਂ ਦੇ ਅੰਦਰ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ। ਪੰਜਾਬ ਦੇ ਅੰਦਰ ਕਿਸਾਨੀ ਦੇ ਲਈ ਕਹਿੰਦਾ ਸੀ ਮੈਂ ਬਹੁਤ ਕੁਝ ਕਰਾਂਗਾ, ਐਮਐਸਪੀ ਕਹਿੰਦਾ ਹੁੰਦਾ ਸੀ ਪੈਂਤੀ ਫਸਲਾਂ ਤੇ ਇਹਨਾਂ ਦੀ ਇੱਕ ਮਿਨਿਸਟਰ ਹੁਣ ਬਣੀ, ਉਹ ਵੀ ਕਹਿੰਦੀ ਹੁੰਦੀ ਸੀ ਰਾਤੋਂ ਰਾਤ ਦੇ ਦਾਂਗੇ, ਲੇਕਿਨ ਕਿਸਾਨਾਂ ਨੂੰ ਪੰਜਾਬ ਦੇ ਅੰਦਰ ਕੁੱਟਿਆ ਗਿਆ। ਪੰਜਾਬ ਦੇ ਕਿਸਾਨ ਦਿੱਲੀ ਜਾ ਰਹੇ ਹੈ ਔਰ ਰੋਕ ਕੇ ਸਾਡੇ ਕਿਸਾਨਾਂ ਬੱਚਿਆਂ ਦਾ ਕਤਲ ਕੀਤਾ ਜਾ ਰਿਹਾ ਹੈ, ਔਰ ਭਗਵੰਤ ਮਾਨ ਉੱਥੇ ਤੱਕ ਜਾਵੇ ਨਾ ਔਰ ਇਹ ਕਵੇ ਕਿ ਇਹ ਇਹ ਧਰਨਾ ਲਾ ਕੇ ਬੈਠੇ ਆ, ਵੀ ਅਸੀਂ ਸੜਕਾਂ ਥੋੜ੍ਹੀ ਰੋਕੀਆਂ। ਇਸ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਦਿੱਲੀ ਜਾਣ ਵਾਲਾ ਰਸਤਾ ਪੰਜਾਬ ਦੇ ਕਿਸਾਨਾਂ ਨੇ ਰੋਕਿਆ, ਬਈ ਅਸੀਂ ਅਸੀਂ ਰਸਤਾ ਥੋੜ੍ਹੀ ਰੋਕਿਆ, ਰਸਤਾ ਤਾਂ ਸਾਡਾ ਹਰਿਆਣੇ ਦੀ ਗੌਰਮੈਂਟ ਸਰਕਾਰ ਨੇ, ਸੈਣੀ ਸਾਹਿਬ ਦੀ ਸਰਕਾਰ ਨੇ ਰੋਕਿਆ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ। ਭਗਵੰਤ ਮਾਨ ਜੀ, ਜੇ ਤੂੰ ਕਿਸਾਨਾਂ ਦਾ ਹਿਤੈਸ਼ੀ ਸੀ ਤਾਂ ਤੈਨੂੰ ਤਾਂ ਉਹਨਾਂ ਦੇ ਨਾਲ ਦਿੱਲੀ ਜਾਣਾ ਚਾਹੀਦਾ ਸੀ, ਬੀਜੇਪੀ ਵਾਲਿਆਂ ਦੇ ਨਾਲ ਤੈਨੂੰ ਲੜਾਈ ਲੜਨੀ ਚਾਹੀਦੀ ਸੀ, ਪਰ ਬੀਜੇਪੀ ਦੀ ਔਰ ਤੇਰੀ ਅੰਦਰੂਨੀ ਸਾਂਢ-ਗਾਂਢ ਹੋਣ ਦੇ ਕਾਰਨ ਤੂੰ ਉਹਨਾਂ ਦੇ ਇਸ਼ਾਰੇ ਦੇ ਉੱਤੇ ਉਹਨਾਂ ਨੂੰ ਮੀਟਿੰਗ 'ਚ ਬੁਲਾਇਆ, ਕੇਂਦਰ ਦਾ ਵਜ਼ੀਰ ਆਇਆ, ਸ਼ਾਮ ਨੂੰ ਤੁਸੀਂ ਉਹਨਾਂ ਦੇ ਟੈਂਟ ਘੱਟ ਘਰ ਪੱਟ ਰਹੇ ਹੋ। ਉਹ ਤੁਸੀਂ ਤੁਸੀਂ ਲੋਕਾਂ ਨੂੰ ਚੋਰ ਦੱਸਦੇ ਸੀ, ਅੱਜ ਲੋਕ ਤੁਹਾਨੂੰ ਟਰਾਲੀ ਚੋਰ ਕਹਿ ਰਹੇ ਨੇ, ਲੋਕ ਤੁਹਾਨੂੰ ਪੱਖੇ ਚੋਰ ਕਹਿ ਰਹੇ ਨੇ, ਲੋਕ ਤੁਹਾਨੂੰ ਤੰਬੂ ਚੋਰ ਕਹਿ ਰਹੇ ਨੇ। ਤੇ ਇਸ ਕਰਕੇ ਜਿਹੜਾ ਪੰਜਾਬ ਦੇ ਅੰਦਰ ਜੋ ਤੁਹਾਡਾ ਸਵਾਲ ਸੀ, ਉਹ ਜੇ ਪੰਜਾਬ ਦੇ ਅੰਦਰ ਅਜਿਹੇ ਲੋਕ ਮੁੱਦਿਆਂ ਦੇ ਉੱਤੇ ਸਰਕਾਰ ਫੇਲ ਹੋਈ ਹੈ ਤਾਂ ਫਿਰ ਇੱਥੇ ਸੰਜੀਵ ਅਰੋੜਾ ਜਿੱਤੂਗਾ ਦੇ ਨਾਲ?
ਉਹ ਉਹ ਉਹਨੂੰ ਤਾਂ ਫਾਹੇ ਦੇ ਦਿੱਤਾ ਇਹਨਾਂ ਨੇ, ਜੇ ਪੰਜਾਬੀ ਦੀ ਭਾਸ਼ਾ ਉਹ ਤਾਂ ਉਹ ਤਾਂ ਰਾਜ ਸਭਾ ਦਾ ਮੈਂਬਰ ਸੀ। ਗਰਮੀ ਉਹਨੂੰ ਲੱਗਦੀ ਬੜੀ ਹੈ ਕਿਉਂਕਿ ਵਪਾਰੀ ਵਰਗ ਚੋਂ ਆਇਆ, ਗੁੜਗਾਉਂ 'ਚ ਰਹਿੰਦਾ, ਇੱਥੇ ਤਾਂ ਉਹਦਾ ਕੋਈ ਘਰ ਘਾਟ ਵੀ ਨਹੀਂ ਹੈਗਾ, ਉਹ ਤਾਂ ਫਸ ਗਿਆ। ਉਹਨੂੰ ਉਹਨੂੰ ਐਮ ਐਲ ਏ
ਉਹ ਤਾਂ ਕਹਿੰਦੇ ਕਿ ਮੈਂ ਲੁਧਿਆਣਾ ਦੇ ਵਾਸੀ ਹਾਂ।
ਵਾਸੀ ਹੋਏਗਾ, ਪਰ ਉਹਦਾ ਘਰ ਤਾਂ ਦੱਸ ਦੇਵੇ ਸੰਜੀਵ ਅਰੋੜਾ, ਆਪਣੇ ਵਿਜ਼ਿਟਿੰਗ ਕਾਰਡ ਦੇ ਉੱਪਰ ਤਾਂ ਲਿਖ ਕੇ ਲੋਕਾਂ ਨੂੰ ਵੰਡ ਦੇਵੇ ਕਿ ਮੈਂ ਫਲਾਨੀ ਗਲੀ ਨੰਬਰ ਮੁਹੱਲੇ ਤੇ ਫਲਾਨੇ ਦੇ ਵਿੱਚ ਰਹਿਣਾ। ਉਹਦਾ ਤਾਂ ਘਰ ਹੀ ਹੈ ਨਹੀਂ ਇੱਥੇ ਕੋਈ। ਉਹਦਾ ਐਫੀਡੇਵਿਟ ਪੜ੍ਹ ਕੇ ਦੇਖ ਲਿਓ, ਜਿਹੜਾ ਉਹਨੇ ਸਬਮਿਟ ਕੀਤਾ, ਉਹਦੇ ਤੇ ਵੀ ਲੁਧਿਆਣੇ ਦਾ ਐਡਰੈਸ ਨਹੀਂ ਹੈਗਾ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਦੇ ਕਾਰਨ ਜਿਹੜੀ ਸਰਕਾਰ ਫੇਲ ਹੋਈ ਹੈ ਤੇ ਕਾਂਗਰਸ ਪਾਰਟੀ ਦੇ ਕੋਲ ਇੱਕ ਬਹੁਤ ਵਧੀਆ ਮੌਕਾ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਲੋਕਾਂ ਦੇ ਨਾਲ ਜੁੜਿਆ ਵਿਅਕਤੀ ਹੈ ਔਰ ਭਾਰਤ ਭੂਸ਼ਣ ਆਸ਼ੂ ਨੂੰ ਦਬਾ ਕੇ ਜੇਲ੍ਹ ਦੇ ਅੰਦਰ ਸੁੱਟਣ ਤੋਂ ਬਾਅਦ ਜੇ ਮਾਨਯੋਗ high court F I R ਨੂੰ ਕੁਐਸ਼ ਕਰ ਦਵੇ ਤਾਂ ਫਿਰ ਇਹਦਾ ਮਤਲਬ ਭਾਰਤ ਭੂਸ਼ਣ ਆਸ਼ੂ ਤਾਂ ਬੇਦਾਗ ਹੋ ਕੇ ਨਿਕਲਿਆ ਨਾ। ਤੇ ਚੋਰ ਤਾਂ ਤੁਹਾਡਾ ਅਰਵਿੰਦ ਕੇਜਰੀਵਾਲ ਹੈ, ਠੱਗ ਤਾਂ ਤੁਹਾਡਾ ਮਨੀਸ਼ ਸਿਸੋਦੀਆ ਹੈ, ਤੇ ਲੋਕਾਂ ਨੂੰ ਲੁੱਟਣ ਵਾਲਾ ਤਾਂ ਪੰਜਾਬ ਦੇ ਅੰਦਰ ਭਗਵੰਤ ਮਾਨ ਹੈ, ਜਿਹੜਾ ਮੀਡੀਆ ਸੈਕਸ਼ਨ ਦੇ ਨਾਂ ਦੇ ਉੱਤੇ, ਐਡਵਰਟਾਈਜ਼ਮੈਂਟ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਰਿਹਾ। ਭਾਰਤ ਭੂਸ਼ਣ ਆਸ਼ੂ ਜੀ ਅੰਦਰ ਗਏ ਨਾ, ਮੈਂ ਤੁਹਾਡੇ ਚੈਨਲ ਦੇ ਉੱਤੇ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿਣ ਲੱਗਾ, ਅਸੀਂ ਉਹਨਾਂ ਦੀ ਮੁਲਾਕਾਤ ਕਰਨ ਜਾਂਦੇ ਰਹੇ ਹਾਂ। ਤੇ ਭਗਵੰਤ ਮਾਨ ਜੀ, ਜਿੱਦਣ ਤੁਹਾਡਾ ਨੰਬਰ ਲੱਗਣਾ ਨਾ, ਤੇ ਤੁਹਾਡੀ ਮੁਲਾਕਾਤ ਵੀ ਦਿੱਲੀ ਵਾਲਿਆਂ ਨੇ ਕਰਨ ਨਹੀਂ ਆਉਣਾ। ਇਸ ਕਰਕੇ ਥੋੜ੍ਹਾ ਜਿਹਾ ਸੰਭਲੋ। ਪੰਜਾਬ ਨੂੰ ਬਚਾਉਣ ਦੇ ਲਈ, ਇਸ ਪੰਜਾਬ ਦੀ ਜਰਖੇਜ਼ ਨੂੰ ਬਚਾਉਣ ਦੇ ਲਈ ਲੋਕਾਂ ਨੇ ਤੁਹਾਡੇ ਤੇ ਬਹੁਤ ਉਮੀਦਾਂ ਲੈ ਲਈਆਂ ਸੀ ਔਰ ਤੁਸੀਂ ਉਹਨਾਂ ਸਾਰੀਆਂ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ। ਇਸ ਕਰਕੇ ਪੰਜਾਬ ਦੇ ਲੋਕ ਔਰ ਖਾਸ ਕਰਕੇ ਲੁਧਿਆਣੇ ਦੇ ਲੋਕ, ਅਸੀਂ ਦੋ ਢਾਈ ਮਹੀਨੇ ਤੋਂ ਇੱਥੇ ਲੱਗੇ ਹੋਏ ਹਾਂ, ਹਰ ਗਲੀ ਬਾਜ਼ਾਰ ਦੇ ਅੰਦਰ ਜਾਓ, ਆਸ਼ੂ ਦੀ ਗੱਲ ਹੋ ਰਹੀ ਹੈ ਕਿ ਉਹ ਗਰੀਬਾਂ ਦੇ ਨਾਲ ਖੜਦਾ ਹੈ। ਉਹ ਜੇ ਅੰਦਰ ਗਿਆ ਤਾਂ ਇਹ ਵੀ ਇੱਕ ਐਕਸਪੋਜ਼ ਹੋਏ ਲੋਕਾਂ ਦੇ ਸਾਹਮਣੇ ਕਿ ਉਹਦੇ ਤੇ ਝੂਠਾ ਮੁਕੱਦਮਾ ਬਣਾ ਕੇ ਇਹਨਾਂ ਨੇ ਜਿਹੜਾ ਇੱਥੇ ਜਿਹੜਾ ਸੀਗਾ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਸੋ ਜੋ ਇੱਕ ਮੀਡੀਆ ਸੈਕਸ਼ਨ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਹੋਈ ਸੀ, ਉਹ ਪੰਜਾਬ ਦੇ ਅੰਦਰ ਤਾਂ ਫੇਲ ਹੋਈ ਹੋਈ ਹੈ, ਲੇਕਿਨ ਲੁਧਿਆਣੇ ਦੇ ਅੰਦਰ ਇਸ ਚੀਜ਼ ਦਾ ਕੋਈ ਅਸਰ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਗਰੀਬ ਲੋਕ ਜਿਹੜੇ ਆ ਉਹ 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 ਪੁੱਛ ਰਹੇ ਨੇ, ਭੈਣਾਂ ਪੁੱਛਦੀਆਂ ਸਾਡਾ ਹਜ਼ਾਰ ਰੁਪਈਆ ਤਾਂ ਹਾਲੇ ਹਾਲੇ ਨਹੀਂ ਦਿੱਤਾ ਤੇ ਚਾਲੀ ਬਣ ਗਿਆ, ਚਾਲੀ ਹਜ਼ਾਰ ਬਣ ਗਿਆ, ਇਹ ਉਹ ਉਹ ਵੀ ਦੇਵੇ। ਔਰ ਦੂਸਰਾ ਸਾਡੀ ਵੇਲੇ ਇਕੱਤੀ ਹਜ਼ਾਰ ਰੁਪਈਆ ਸ਼ਗਨ ਸਕੀਮਾਂ ਦੇ ਅਸੀਂ ਦਿੰਦੇ, ਇਹਨੇ ਇਕਵੰਜਾ ਹਜ਼ਾਰ ਕਿਹਨੂੰ ਦਿੱਤਾ? ਨੌਕਰੀਆਂ ਕਿਹਨੂੰ ਦਿੱਤੀਆਂ? ਹਾਂ, ਜੇ ਨੌਕਰੀਆਂ ਦੇਣੀਆਂ ਤਾਂ ਉਹ ਆਪਣੇ ਪਿਤਾ ਜੀ ਦੇ ਬਰਾਬਰ ਦੀਆਂ ਨੌਕਰੀਆਂ ਦੇਣ, ਜਿਹੜੀਆਂ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਮਿਲਦੀ ਹੈ, ਮੈਡੀਕਲ ਸੁੱਖ ਸਹੂਲਤਾਂ ਮਿਲਦੀਆਂ। ਜੇ ਤੁਸੀਂ ਪੰਦਰਾਂ ਹਜ਼ਾਰ ਦੀ ਡੀ ਸੀ ਰੇਟ ਦੇ ਉੱਤੇ ਭਰਤੀ ਕਰਕੇ ਪੱਚੀ ਹਜ਼ਾਰ ਦੀ ਤਨਖਾਹ ਦੇ ਉੱਤੇ ਤੁਸੀਂ ਭਰ ਕੇ ਛਪੰਜਾ ਹਜ਼ਾਰ ਨੌਕਰੀਆਂ ਦਾ ਵੇਰਵਾ ਦੇ ਰਹੇ ਹੋ। ਭਗਵੰਤ ਮਾਨ ਜੀ, ਵਾਈਟ ਪੇਪਰ ਤਾਂ ਜਾਰੀ ਕਰੋ ਕਿ ਉਹਨਾਂ ਨੂੰ ਰਿਟਾਇਰ ਹੋਣ ਤੱਕ ਕੀ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ।
ਮੁੱਖ ਮੰਤਰੀ ਭਗਵੰਤ ਮਾਨ ਤਾਂ ਆਪ ਕਹਿ ਰਹੇ ਨੇ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਵੇਲੇ ਕਿਉਂ ਨਹੀਂ ਇਹ ਸਵਾਲ ਕੀਤੇ, ਹੁਣ ਕਿਉਂ ਕਰ ਰਹੇ ਨੇ? ਵਿਰੋਧੀ ਧਿਰ ਹੁਣ ਕਿਉਂ ਸਵਾਲ ਚੱਕ ਰਹੀ ਆ?
ਅਸੀਂ ਸਵਾਲ ਕਰੀਏ ਨਾ ਕਰੀਏ, ਤੈਨੂੰ ਮਾਮਾ ਕਾਹਦੇ ਲਈ ਮੁੱਖ ਮੰਤਰੀ ਬਣਾਇਆ ਲੋਕਾਂ ਨੇ? ਸਾਨੂੰ ਘਰ ਬਿਠਾਤਾ, ਤੈਨੂੰ ਬਾਨਵੇਂ ਐਮਐਲਏ ਦੇ ਕੇ ਕਾਹਦੇ ਕਰਕੇ ਭੇਜਿਆ? ਤੈਨੂੰ ਇਸ ਕਰਕੇ ਭੇਜਿਆ ਕਿ ਪਿਛਲੀਆਂ ਸਰਕਾਰਾਂ ਦੇ ਅੰਦਰ ਕੋਈ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ, ਅਸੀਂ ਮਹਿਸੂਸ ਕਰਦੇ ਹਾਂ, ਉਹ ਤਾਂ ਹੀ ਤੈਨੂੰ ਲੋਕਾਂ ਨੇ ਫਤਵਾ ਦਿੱਤਾ। ਤਾਂ ਜੇ ਤੈਨੂੰ ਫਤਵਾ ਦਿੱਤਾ ਤੇ ਤੂੰ ਹੁਣ ਪੁਰਾਣੇ ਸੱਤਰ ਸਾਲ ਹੀ ਗਿਣਾਏ ਜਾਏਗਾ, ਤੂੰ ਹੁਣ ਪੁਰਾਣੀਆਂ ਸਰਕਾਰਾਂ ਦਾ ਹੀ ਗਿਣਾਈ ਜਾਏਗਾ। ਤਾਂ ਪੁਰਾਣੀਆਂ ਸਰਕਾਰਾਂ ਦੇ ਵੇਲੇ ਤਾਂ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਜਿੱਦਣ ਤੂੰ ਚਾਰਜ ਲਿਆ, ਜਿਹੜਾ ਤੂੰ ਸੱਤਰ ਸਾਲਾਂ ਤੇ ਪੰਜਾਹ ਸਾਲਾਂ ਦੀ ਗੱਲ ਕਰਦਾ, ਤੇ ਤੂੰ ਸਾਢੇ ਤਿੰਨਾਂ ਸਾਲਾਂ, ਤਿੰਨ ਸਾਲ ਦੇ ਵਿੱਚ ਸਾਢੇ ਤਿੰਨ ਦਾ ਹਾਲੇ ਆਉਣਾ ਹੈ, ਤੇ ਤਾਂ ਤੂੰ ਤਿੰਨਾਂ ਸਾਲਾਂ 'ਚ ਪੰਜ ਕਰ ਦਿੱਤਾ। ਜਿੱਦਣ ਤੂੰ ਜਾਏਗਾ ਸੱਤ ਤੇ ਕਰਕੇ ਜਾਏਗਾ, ਤੂੰ ਤਾਂ ਮਾਰ ਦੇਂਗਾ। ਤੂੰ ਤਾਂ ਕਹਿੰਦਾ ਹੁੰਦਾ ਸੀ ਕਰਜ਼ੇ ਦੀਆਂ ਕਿਸ਼ਤਾਂ ਵਾਪਸ ਕਰੂੰਗਾ। ਆ ਨਵੀਂ ਅੱਜ ਮੈਂ ਸਟੇਟਮੈਂਟ ਪੜ੍ਹੀ ਆ ਕਿ ਗਿਆਰਾਂ ਸੌ ਕਰੋੜ ਰੁਪਈਆ ਹੋਰ ਕਰਜ਼ਾ ਚੁੱਕ ਲਿਆ। ਤਾਂ ਫਿਰ ਫਿਰ ਤੂੰ ਗੱਲ, ਮੇਰੇ ਤਾਂ ਖਿਆਲ ਦੇ ਅੰਦਰ ਇਹ ਸਟੇਟਮੈਂਟ ਜਿਹੜੀ ਤੁਸੀਂ ਕਹਿ ਰਹੇ ਨੇ ਸ਼ਾਇਦ ਉਹਦੀ ਸ਼ਾਮ ਦੀ ਹੋਣੀ ਆ, ਛੇ ਸੱਤ ਅੱਠ ਵਜੇ ਵਾਲੀ ਹੋਣੀ ਆ, ਇਹ ਸਵੇਰ ਦੀ ਸਟੇਟਮੈਂਟ ਨਹੀਂ ਹੈ, ਕਿਉਂਕਿ ਸਵੇਰ ਨੂੰ ਉਹ ਸਟੇਟਮੈਂਟ ਸਹੀ ਦਿੰਦੇ ਆ, ਜਦੋਂ ਅਖਬਾਰ ਵਗੈਰਾ ਪੜ੍ਹਦੇ ਆ, ਹੋਰ ਸਾਰੇ ਕੋਈ ਸੈਕਟਰੀ ਸੁਕਟੀ ਵਗੈਰਾ ਆ ਕੇ ਜਾਣਕਾਰੀ ਦਿੰਦੇ ਆ, ਫਿਰ ਉਹ ਸਟੇਟਮੈਂਟ ਜਿਹੜੀ ਆ ਉਹ ਕਿਤੇ ਨਾ ਕਿਤੇ ਥੋੜ੍ਹੀ ਵਾਜਬ ਹੁੰਦੀ ਆ। ਇਸ ਕਰਕੇ ਕੀਤਾ ਕੱਖ ਨਹੀਂ, ਸਿਰਫ ਲੋਕਾਂ ਦੇ ਅੱਖੀਂ ਕੱਟਾ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਸੱਤ ਸੌ ਕਰੋੜ ਰੁਪਏ ਦਾ ਬਜਟ ਤੁਸੀਂ ਐਡਵਰਟਾਈਜ਼ਮੈਂਟ ਦੇ ਲਈ ਰੱਖਿਆ। ਲੈ ਹੁਣ ਮੈਂ ਤੁਹਾਡੇ ਚੈਨਲ ਦੇ ਉੱਤੇ ਇੱਕ ਗੱਲ ਕਹਿਣ ਲੱਗਾ। ਪਹਿਲਾਂ ਕਹਿੰਦੇ ਜੀ ਅਸੀਂ ਇੱਥੇ ਛੇ ਹਜ਼ਾਰ ਹੋਮ ਗਾਰਡ ਦਾ ਵਿਅਕਤੀ ਭਰਤੀ ਕਰਨਾ, ਮੈਂ ਸੈਸ਼ਨ 'ਚ ਸੀ ਉਸ ਦਿਨ, ਕਹਿੰਦੇ ਉਹ ਹੁਣ ਸਰਹੱਦਾਂ ਦੇ ਉੱਤੇ ਨਸ਼ੇ ਦੀ ਤੇ ਵਿਰੋਧੀ ਤਾਕਤਾਂ ਦਾ ਮੁਕਾਬਲਾ, ਵੀ ਹੁਣ ਤੁਸੀਂ ਹੋਮਗਾਰਡ ਵਾਲੇ ਫਾਹੇ ਦੇਣੇ ਉੱਥੇ, ਨੌਕਰੀ ਕੱਢੀ ਕੋਈ ਨਹੀਂ, ਪੇਪਰ ਦੀ ਡੇਟ ਕੋਈ ਹਾਲੇ ਫਿਕਸ ਹੋਈ ਨਹੀਂ, ਤੇ ਕਰੋੜਾਂ ਰੁਪਈਆ ਪੰਜਾਬ ਦੀਆਂ ਤੇ ਯੂਪੀ, ਬਿਹਾਰ, ਬੰਗਾਲ ਤੇ ਉੜੀਸਾ, ਹਰਿਆਣੇ ਦੀਆਂ ਅਖਬਾਰਾਂ ਦੇ ਅੰਦਰ ਤੁਸੀਂ ਇਸ਼ਤਿਹਾਰ ਦੇ ਦਿੱਤਾ। ਹੁਣ ਹੁਣ ਕੀ ਹੋਇਆ, ਮੈਂ ਥੋੜ੍ਹੇ ਦਿਨ ਹੋਏ ਪੜ੍ਹਿਆ, ਕਹਿੰਦੇ ਜੀ ਪੱਚੀ ਸੌ ਵਿਅਕਤੀ ਯੋਗਾ ਟੀਚਰ ਭਰਤੀ ਕਰਨਾ, ਤੇ ਅਖਬਾਰਾਂ ਤੇ ਫਰੰਟ ਪੇਜ ਛਪੇ। ਪੈਸਾ ਤੂੰ ਤੂੰ ਪੰਜਾਬ ਦਾ ਜਿਹੜਾ ਬਰਬਾਦ ਕਰ ਰਿਹਾ, ਤੂੰ ਪੰਜਾਬ ਦਿਆਂ ਨੂੰ ਭਰਤੀ ਨਹੀਂ ਕਰ ਰਿਹਾ। ਪੰਤਾਲੀ ਸੌ ਬੰਦਾ ਦਿੱਲੀ ਦਾ ਲਿਆ ਕੇ ਤੁਸੀਂ ਚੰਡੀਗੜ੍ਹ ਦੇ ਸਾਰੇ ਦਫ਼ਤਰਾਂ ਤੇ ਡੀਸੀ ਆਫਿਸਾਂ ਦੇ ਅੰਦਰ ਤੋਂ ਚਾਹੋ ਮੇਰੇ ਨਾਲ, ਮੈਂ ਤੁਹਾਨੂੰ ਮੈਂ ਤੁਹਾਨੂੰ ਜਾ ਕੇ ਪੁਛਾਉਂਦਾ, ਮੇਰੇ ਮੇਰੇ ਜਲੰਧਰ ਜ਼ਿਲ੍ਹੇ ਦੇ ਡੀਸੀ ਦਫ਼ਤਰ ਆਓ ਤੁਸੀਂ ਕੱਲ੍ਹ ਨੂੰ, ਤੁਸੀਂ ਉੱਥੇ ਤਿੰਨ ਬੰਦੇ, ਮੈਂ ਤੁਹਾਨੂੰ ਉਹਨਾਂ ਨੂੰ ਪੁੱਛ ਰਹੇ ਹੋ ਜੀ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਐਡਰੈਸ ਕੀ, ਤੁਸੀਂ ਇੱਥੇ ਕੰਮ ਕੀ ਕਰ, ਜਾਣੀ ਇਸ ਤਰੀਕੇ ਦੇ ਨਾਲ ਉੱਥੇ ਤੱਕ ਬੰਦੇ ਫਿੱਟ ਕਰ ਦਿੱਤੇ ਆ। ਹੁਣ ਜਿਹੜੇ ਕੁਛ ਮੀਡੀਆ ਕਰਮੀ ਜਾਂ ਕੁਛ ਸੋਸ਼ਲ ਮੀਡੀਆ 'ਚ ਕੰਮ ਕਰਦੇ ਸੀਗੇ, ਮੈਂ ਅਖਬਾਰ ਪੜ੍ਹੀ ਆ ਕਿ ਪੱਚੀ ਲੋਕ ਜਾਂ ਪੰਦਰਾਂ ਲੋਕ ਜਿਹੜੇ ਉਹਨਾਂ ਨੂੰ ਵੀ ਉੱਥੋਂ ਚੱਲਦਾ ਕਰ ਦਿੱਤਾ। ਜਾਣੀ ਜੇ ਚੇਅਰਮੈਨੀ ਆ ਤੁਸੀਂ ਦਿੱਲੀ ਦੇ ਲੋਕਾਂ ਨੂੰ ਲਿਆ ਕੇ ਦੇ ਰਹੇ ਹੋ, ਪੰਤਾਲੀ ਸੌ ਬੰਦਾ ਤੁਸੀਂ ਇੱਥੇ ਭਰਤੀ ਕਰ ਦਿੱਤਾ, ਤਾਂ ਫਿਰ ਪੰਜਾਬ ਵਾਲੇ ਮਾੜੇ ਆ?
ਹੂੰ
ਤੇ ਪੰਜਾਬ ਵਾਲਿਆਂ ਨੂੰ ਭਰਤੀ ਤੁਸੀਂ ਕਰੋ। ਇਸ ਕਰਕੇ ਭਗਵੰਤ ਮਾਨ ਝੂਠ ਬੋਲ ਰਿਹਾ।
ਹੂੰ ਅਕਸਰ ਹੀ ਸਟੇਜਾਂ ਦੇ ਉੱਤੇ ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਵੀ ਮਸਟ ਆਸ਼ੂ, ਆਸ਼ੂ ਐਡਾ ਕਿੱਡਾ ਕੁ ਜ਼ਰੂਰੀ ਆ ਕਿ ਹੁਣ ਨੈਸ਼ਨਲ ਮੰਡੇਲਾ ਹੀ ਬਣਿਆ ਫਿਰਦਾ ਹੈ, ਐਡਾ ਹੰਕਾਰੀ ਬੰਦਾ ਨਹੀਂ ਮੈਂ ਦੇਖਿਆ ਕਦੇ।
ਭਗਵੰਤ ਮੇਰੇ ਖਿਆਲ ਦੇ ਅੰਦਰ ਹੰਕਾਰ ਤਾਂ ਭਗਵੰਤ ਮਾਨ ਜੀ ਤੇਰਾ ਟੁੱਟਿਆ।
ਅਸੀਂ ਤਾਂ ਗਏ ਸੀ ਵਿਜੀਲੈਂਸ ਦੇ ਦਫ਼ਤਰ ਲਾਮ ਚਾਮ ਲੈ ਕੇ ਕਿ ਜੇ ਤੇਰੇ ਵਿੱਚ ਹਿੰਮਤ ਹੈ ਤਾਂ ਤੂੰ ਗ੍ਰਿਫਤਾਰ ਕਰ ਲੈ, ਲੇਕਿਨ ਸ਼ਾਮ ਨੂੰ ਆ ਕੇ ਇੱਕ ਹੇਅਰ ਕਟਿੰਗ ਦੀ ਦੁਕਾਨ ਤੋਂ ਗ੍ਰਿਫਤਾਰ ਕੀਤਾ ਸੀ ਉਹਨਾਂ ਨੂੰ। ਆਸ਼ੂ ਜੇਲ੍ਹ 'ਚ ਗਿਆ, ਅਸੀਂ ਸਹਿਆ, ਪਰ ਮਾਨਯੋਗ ਹਾਈ ਕੋਰਟ ਨੇ ਇੱਕ ਇਦਾਂ ਦੀ ਕਰਾਰੀ ਚਪੇੜ ਸਰਕਾਰ ਦੇ ਮੂੰਹ ਤੇ ਰੱਖੀ ਹੈ ਕਿ ਉਹਨਾਂ ਦੀ ਐਫ ਆਈ ਆਰ ਕੁਐਸ਼ ਕਰਤੀ ਹੈ। ਇਸ ਕਰਕੇ ਆਸ਼ੂ ਆਸ਼ੂ ਹੋ ਰਹੀ ਹੈ ਕਿ ਆਸ਼ੂ ਦੇ ਨਾਲ ਧੱਕਾ ਹੋਇਆ। ਆਸ਼ੂ ਗਰੀਬਾਂ ਦਾ ਹਮਦਰਦ ਆ, ਲੋਕਾਂ ਦੇ ਲਈ ਖੜਦਾ, ਤੇਜ਼ ਤਰਾਰ ਹੋ ਸਕਦਾ, ਸਖਤ ਹੋ ਸਕਦਾ, ਲੇਕਿਨ ਆਸ਼ੂ ਬੇਈਮਾਨ ਨਹੀਂ ਹੈ। ਤੇ ਜੇ ਆਸ਼ੂ ਬੇਈਮਾਨ ਹੈ ਨਾ, ਤਾਂ ਫਿਰ ਮੇਰੇ ਖਿਆਲ ਦੇ ਅੰਦਰ ਆਸ਼ੂ ਦੀਆਂ ਐਫ ਆਈ ਆਰਾਂ ਕੁਐਸ਼ ਨਾ ਹੁੰਦੀਆਂ ਤੇ ਉਹਨਾਂ ਨੂੰ ਜ਼ਮਾਨਤ ਨਾ ਮਿਲਦੀ। ਉਹਦੇ ਉੱਤੇ ਤੇਰੇ ਤਾਂ ਬੰਦਿਆਂ ਨੂੰ ਜ਼ਮਾਨਤਾਂ ਮਿਲੀਆਂ ਹੋਈਆਂ ਨੇ, ਉਹਨਾਂ ਦੀਆਂ ਐਫ ਆਈ ਆਰਾਂ ਕੁਐਸ਼ ਨਹੀਂ ਹੋਈਆਂ। ਫਿਰ ਜੇ ਅਸੀਂ ਕੱਖ ਵੀ ਨਹੀਂ ਤਾਂ ਫਿਰ ਤੂੰ ਆਸ਼ੂ ਆਸ਼ੂ ਕਾਹਦੇ ਕਰਨ ਲੱਗਾ? ਇਹਦਾ ਮਤਲਬ ਉਹ ਵੀ ਕਿਤੇ ਆਸ਼ੂ ਨੂੰ ਹੀ ਜਿਤਾਉਣਾ ਚਾਹੁੰਦਾ, ਜਿਹਨੂੰ ਨਹੀਂ ਵੀ ਪਤਾ ਨਾ ਆਸ਼ੂ ਦਾ, ਉਹ ਵੀ ਦੱਸਣਾ ਚਾਹੁੰਦਾ ਵੀ ਆਸ਼ੂ ਆਸ਼ੂ ਕੋਈ ਹੈਗਾ ਇੱਥੇ।
ਨਹੀਂ, ਕੇਜਰੀਵਾਲ ਤਾਂ ਇਹ ਵੀ ਵਾਅਦਾ ਕਰ ਰਹੇ ਨੇ ਪੰਜਾਬੀਆਂ ਦੇ ਨਾਲ ਕਿ ਸੰਜੀਵ ਅਰੋੜਾ ਨੂੰ ਜਿਤਾਇਆ ਜਾਵੇ, ਆਪਾਂ ਉਹਨਾਂ ਨੂੰ ਮੰਤਰੀ ਬਣਾਵਾਂਗੇ।
ਤੇ ਨਾਲ ਫਿਰ ਇਹ ਵੀ ਕਹਿ ਜਾਂਦੇ ਕਿ ਰਾਜ ਸਭਾ ਦੀ ਸੀਟ ਕਿਹਨੂੰ ਦੇਣੀ ਹੈ। ਉਹ ਤਾਂ ਵਿਚਾਰਾ, ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ, ਫਸ ਗਿਆ। ਉਹ ਤਾਂ ਠੰਡੀਆਂ ਹਵਾਵਾਂ ਤੇ ਵਾਦੀਆਂ 'ਚ ਰਹਿਣ ਵਾਲਾ ਵਿਅਕਤੀ ਸੀ, ਬਿਜ਼ਨਸਮੈਨ ਬੰਦਾ, ਇੱਥੇ ਗਲੀਆਂ ਦੇ ਵਿੱਚ ਵਿਚਾਰਾ ਘੁੰਮਣ ਡਿਆ ਆ। ਫਿਰ ਇਹ ਵੀ ਕੇਜਰੀਵਾਲ ਦੱਸ ਕੇ ਜਾਂਦਾ ਕਿ ਰਾਜ ਸਭਾ ਦੀ ਸੀਟ ਫਿਰ ਕਿਹਨੂੰ ਦੇਣੀ ਆ। ਇਹਦਾ ਮਤਲਬ ਤੂੰ ਰਾਜ ਸਭਾ ਦੀ ਸੀਟ ਹਥਿਆਉਣ ਵਾਸਤੇ ਤੂੰ ਅਰੋੜੇ ਦੀ ਗੱਲ ਕਰ ਰਿਹਾ, ਤੇ ਤੈਨੂੰ ਇਹ ਵੀ ਸਾਫ਼ ਕਰਕੇ ਜਾਣਾ ਚਾਹੀਦਾ। ਤਾਂ ਫਿਰ ਫਿਰ ਇਹ ਵੀ ਦੱਸ ਕੇ ਜਾਵੇ ਕਿ ਉਹਨੇ ਐਲਾਨ ਕੀਤਾ ਸੀ ਕਿ ਪੰਜਾਬ ਦੇ ਅੰਦਰ ਸਰਕਾਰ ਬਣਨ ਤੋਂ ਬਾਅਦ ਦਲਿਤ ਡਿਪਟੀ ਮੁੱਖ ਮੰਤਰੀ ਬਣਾਊਂਗਾ, ਉਹ ਕਿਉਂ ਨਹੀਂ ਬਣਾਇਆ ਹਾਲੇ ਤੱਕ? ਉਹ ਵੀ ਨਾਲ ਦੀ ਨਾਲ ਉਹ ਉਹ ਵੀ ਦੱਸ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਝੂਠ ਬੋਲਣ ਦੀ ਆਦਤ ਜਿਹੜੀ ਨਾ, ਇਹ ਦਿੱਲੀ ਦੁੱਲੀ 'ਚ ਚੱਲ ਗਈ ਸੀ ਪਹਿਲਾਂ, ਤੇ ਉਹ ਸਾਡੇ ਪੰਜਾਬੀਆਂ ਨੇ ਵੀ ਸੋਚਿਆ ਯਾਰੋ ਜੇ ਜੇ ਦਿੱਲੀ ਦੇ ਅੰਦਰ ਵੱਡੀ ਸਰਕਾਰ ਆ ਗਈ ਹੈ ਤੇ ਪੰਜਾਬ ਦੇ ਅੰਦਰ ਵੀ ਕੁਝ ਕਰਨਗੇ। ਦੋ ਹੀ ਗੱਲਾਂ ਸੀ ਇਹਨਾਂ ਦੇ ਕੋਲ, ਸਿੱਖਿਆ ਕ੍ਰਾਂਤੀ ਤੇ ਹਸਪਤਾਲਾਂ ਦੇ ਚੰਗੇ ਪ੍ਰਬੰਧ, ਸਿਹਤ ਸੇਵਾਵਾਂ, ਦੋ ਹੀ ਸੀ ਨਾ। ਆਹ ਮੁਹੱਲਾ ਕਲੀਨਿਕ ਬਣਾਤੇ ਬੁਰਸ਼ ਮਾਰ ਕੇ। ਉਹ ਸਾਡੇ ਪਿੰਡਾਂ ਦੇ ਅੰਦਰ ਜਿਹੜੀਆਂ ਡਿਸਪੈਂਸਰੀਆਂ, ਉੱਥੇ ਡਾਕਟਰ ਹੈ ਨਹੀਂਗੇ। ਮੇਰੇ ਹਲਕੇ ਚ ਆਓ ਆਦਮਪੁਰ ਕਿਸੇ ਦਿਨ, ਮੈਂ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਨੂੰ ਦਿਖਾਵਾਂ ਕਿ ਉਹ ਕਿ ਉੱਥੇ ਉੱਥੇ ਸਿਹਤ ਸੇਵਾਵਾਂ ਦੀ ਕ੍ਰਾਂਤੀ ਕਿਹੜੀ ਹੈ। ਸਕੂਲਾਂ ਦੇ ਅੰਦਰ, ਮੇਰੇ ਇੱਕ ਪਿੰਡ ਦੇ ਅੰਦਰ ਸਕੂਲ ਦਾ ਉਦਘਾਟਨ ਕਰਕੇ ਗਿਆ, ਮੇਰੇ ਤੋਂ ਵੀਹ ਹਜ਼ਾਰ ਵੋਟਾਂ ਤੇ ਹਾਰਿਆ ਵਿਅਕਤੀ, ਉਹਦਾ ਮੁੰਡਾ ਅਗਾਂਹ ਉਦਘਾਟਨ ਕਰੀ ਜਾਂਦਾ, ਕਮਰੇ ਡਿੱਗੇ ਆ ਤੇ ਉਹ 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 ਬਾਹਰ ਉਹ ਉਹ ਕੰਧ ਦਾ ਕੰਧ ਡਿੱਗਣ ਵਾਲੀ ਆ। ਮੈਂ ਹੁਣ ਮੈਨੂੰ ਟਾਈਮ ਲੱਗ ਜਾਣਾ ਮੈਨੂੰ ਫੋਟੋ ਖਿੱਚਦੇ ਨੂੰ। ਉੱਤੇ ਇੱਟਾਂ ਬਹੁਤ ਪੁਰਾਣੀਆਂ ਪਈਆਂ, ਉਹ ਉਹ ਵੀ ਡਿੱਗਣ ਵਾਲੀ, ਉਹਦਾ ਉਦਘਾਟਨ ਕਰਿਆ ਏ। ਸੋ ਇਸ ਕਰਕੇ ਇਹ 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 ਗੱਲਾਂ ਝੂਠੀਆਂ।
ਕੀ ਕਾਂਗਰਸ ਦੇ ਵਿੱਚ ਸਾਰਾ ਕੁਝ ਠੀਕ ਹੈ ਜੀ?
ਜੇ ਅੱਜ ਤੱਕ ਦੇ ਸਮੇਂ ਦੇ ਮੁਤਾਬਕ ਅਸੀਂ ਤਾਂ ਠੀਕ ਹੈ, ਤੇ ਭਗਵੰਤ ਮਾਨ ਆਪਣਾ ਫਿਕਰ ਕਰੇ ਹੁਣ।
ਨਹੀਂ, ਉਹ ਕਹਿ ਰਹੇ ਨੇ ਕਿ ਪੋਸਟਰਾਂ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਦੀ ਫੋਟੋ ਹੀ ਨਹੀਂ ਹੈਗੇ।
ਉਹਨੂੰ ਕੀ ਚਿੰਤਾ ਇਸ ਗੱਲ ਦੀ? ਉਹਨੂੰ ਕੀ ਚਿੰਤਾ? ਤਾਂ ਬਾਹਰ ਬੋਰਡ ਲੱਗੇ ਆ ਕੇਜਰੀਵਾਲ ਦਾ, ਅਮਨ ਅਰੋੜੇ ਦਾ ਤੇ ਭਗਵੰਤ ਮਾਨ ਜੀ ਗੱਭੇ ਆਪ ਲੱਗੀ ਆ, ਉਹਦੇ ਤੇ ਸੰਜੀਵ ਅਰੋੜੇ ਦੀ ਫੋਟੋ ਕਿਉਂ ਨਹੀਂ ਲਾਈ ਫਿਰ ਉਹਨੇ ਬਈ?
ਫੋਟੋਆਂ ਦੇ ਨਾਲ ਕੋਈ ਗੱਲ ਨਹੀਂ ਹੋਣੀ। ਇਹ ਵਿਰੋਧੀ ਠੀਕ ਹੈ, ਜੋ ਮਰਜ਼ੀ ਕਹਿਣ ਨਾ ਕਿ ਸਾਡੀ ਮਰਜ਼ੀ ਹੈ। ਸਾਡਾ ਪ੍ਰਧਾਨ ਆ ਕੇ ਗਿਆ, ਹੁਣ ਵੀ ਆ ਰਹੇ ਨੇ, ਆਉਣਗੇ ਵੀ। ਅਸੀਂ ਇਕਜੁੱਟ ਹੈ, ਅਸੀਂ ਲੜ ਰਹੇ ਹਾਂ, ਉਹਨੂੰ ਕੀ ਤਕਲੀਫ ਹੈ? ਉਹ ਆਪਣਾ ਫਿਕਰ ਕਰੇ। ਇਹ ਥੋੜੇ ਚਿਰ ਹੀ ਆ, ਤੈਨੂੰ ਇਹਨਾਂ ਨੇ ਲਾਹ ਲੂ ਦੇਣਾ ਆ, ਇਹਨਾਂ ਨੇ ਬਣ ਜਾਣਾ ਆਪ ਮੁੱਖ ਮੰਤਰੀ ਆ। ਸਸੋਦੀਆ ਸਸਾਦੀਆ ਵਰਗੇ ਹੋ ਗਏ ਉੱਥੇ ਵਿਹਲੇ। ਇਹਨੇ ਅ, ਅਰਵਿੰਦ ਨੇ ਚਲੇ ਜਾਣਾ ਅ, ਰਾਜ ਸਭਾ ਦੇ ਅੰਦਰ ਤੇ ਹਥਿਆਰ ਲੈਣਾ ਭਗਵੰਤ ਮਾਨ ਜੀ। ਇਸ ਕਰਕੇ ਥੋੜਾ ਪਹਿਲਾਂ ਹੀ ਪ੍ਰਬੰਧ ਪ੍ਰਬੰਧ ਕਰ ਲਾ ਆਪਣਾ, ਕਿਤੇ ਇਹ ਨਾ ਹੋਵੇ ਕਿ ਜਿੱਦਾਂ ਬਾਕੀਆਂ ਨੂੰ ਨਿਸ਼ਾਨਾ ਬਣਾ ਕੇ ਜੇਲ੍ਹ 'ਚ ਸੱਟਦੇ ਆ ਨਾ, ਕਿਤੇ ਤੇਰੇ ਨਾਲ ਵੀ ਇਦਾਂ ਦਾ ਧੋਖਾ ਨਾ ਹੋ ਜਾਵੇ। ਇਹ ਦਿੱਲੀ ਵਾਲਿਆਂ ਤੋਂ ਬਚ।
ਜੀ, ਰਾਜਾ ਵੜਿੰਗ ਅਫੀਮ ਦੀ ਮੰਗ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਤੁਹਾਡੇ ਨਜ਼ਰੀਏ ਨਾਲ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਅਹ, ਕੋਈ ਸੁਝਾਅ ਕਿਸੇ ਪੱਖ ਤੋਂ ਆਵੇ ਕਿ ਰਵਾਇਤੀ ਨਸ਼ਿਆਂ ਦੇ, ਮੈਂ ਤਾਂ ਮੈਂ ਤਾਂ ਨਸ਼ਾ ਨਹੀਂ ਕਰਦਾ, ਨਾ ਮੈਨੂੰ ਇਹਨਾਂ ਦੀ ਖੇਤੀ ਖੂਤੀ ਬਾਰੇ ਕੋਈ ਬਹੁਤਾ ਗਿਆਨ ਹੈ। ਹਾਂ, ਜਿੱਥੋਂ ਤੱਕ ਮੈਂ ਉਹਦੇ ਤੇ ਸਰਚ ਕੀਤੀ ਹੈ ਕਿ ਜੇ ਤੁਸੀਂ ਸਿੰਥੈਟਿਕ ਨਸ਼ਿਆਂ ਤੋਂ ਕਿਤੇ ਰਵਾਇਤੀ ਦੇ ਉੱਪਰ ਲੈ ਕੇ ਆਵੋ ਤਾਂ ਇਹਦੇ ਨਾਲ ਹੋ ਸਕਦਾ ਕਿ ਕੋਈ ਪੰਜਾਬ ਦੇ ਅੰਦਰ ਸੁ- ਸੁਧਾਰ ਆਵੇ। ਇਹ ਇੱਕ ਸੁਝਾਅ ਪੱਖ ਹੈ, ਸਰਕਾਰ ਨੇ ਮੰਨਣਾ ਨਹੀਂ ਮੰਨਣਾ। ਤੁਸੀਂ ਸਕਾਲਰਸ ਦੇ ਕੋਲ ਜਾਓ, ਤੁਸੀਂ ਇੰਟੈਲੈਕਚੁਅਲ ਲੋਕਾਂ ਦੇ ਕੋਲ ਜਾਓ, ਇਹਦੇ ਤੇ ਸਰਚ ਕਰੋ, ਜਿਹੜੇ ਰਿਸਰਚਰਸ ਲੋਕ ਨੇ। ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ, ਨਹੀਂ ਤਾਂ ਨਾ ਸਹੀ। ਹੁਣ ਪਰਸੋਂ ਅਹ, ਕਹਿ ਰਹੇ ਸੀਗੇ ਅਹ, ਹਰਪਾਲ ਚੀਮਾ ਜੀ ਕਿ ਡੋਪ ਟੈਸਟ ਕਰਾਓ ਪਹਿਲਾਂ ਇਹਨਾਂ ਦਾ। ਮੈਂ ਤਾਂ ਕਰਾਉਣ ਲਈ ਤਿਆਰ ਹਾਂ, ਤੇ ਪਹਿਲਾਂ ਭਗਵੰਤ ਮਾਨ ਦਾ ਡੋਪ ਟੈਸਟ ਕਰਾਓ। ਅਸੀਂ ਸਾਰੇ ਹੀ ਐਮਐਲਏ ਤਰੀਕ ਅਸੀਂ ਅਸੀਂ ਚਲੋ ਇਲੈਕਸ਼ਨ ਛੱਡ ਕੇ ਅਸੀਂ ਇੱਥੇ ਐਮਐਲਏ ਲੱਗੇ ਹੋਏ ਹਾਂ। ਭਗਵੰਤ ਮਾਨ ਜੀ ਸਵੇਰੇ ਪੀਜੀਆਈ ਆ ਜਾਣ, ਅਸੀਂ ਵੀ ਚੱਲ ਚੱਲਦੇ ਹਾਂ, ਹਰਪਾਲ ਚੀਮਾ ਜੀ ਵੀ ਆ ਜਾਣ, ਡੋਪ ਟੈਸਟ ਕਰਾ ਲੈਣ। ਔਰ ਸਾਨੂੰ ਕਹਿ ਰਹੇ ਨੇ ਹਰਪਾਲ ਚੀਮਾ ਜੀ ਬਈ ਇੱਕ ਪੰਜਾਬ ਨੂੰ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਸਤੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ। ਹੁਣ ਮੈਂ ਔਨ ਰਿਕਾਰਡ ਗੱਲ ਕਰਨ ਲੱਗਾ ਤੁਹਾਡੇ ਚੈਨਲ ਦੇ ਉੱਤੇ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਐਮਐਲਏ ਸਾਹਿਬ ਉਹਨਾਂ ਨੇ ਕਿਹਾ ਕਿ ਫੀਮ ਦੀ ਤੇ ਡੋਡਿਆਂ ਦੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ। I am talking about on record. ਔਰ ਉਹਦੀ ਵਿਰੋਧਤਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਹ ਸਾਡੇ ਐਮਐਲਏ ਸਾਹਿਬ ਅਹ ਮਨਜੀਤ ਬਿਲਾਸਪੁਰ ਜੀ, ਮੈਂ ਤੁਹਾਨੂੰ ਹੁਣੇ Video ਸੁਣਾ ਦੇਣਾ ਜ਼ਰੂਰ, ਉਹ ਉਹ ਕਿਤੇ ਫਿੱਟ ਕਰ ਦਈਓ ਵਿੱਚ।
ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ।
ਸਰਕਾਰ ਪੋਸਤ ਦੀ ਖੇਤੀ ਕਰਨ ਦਾ ਵਿਚਾਰ ਰੱਖਦੀ ਹੈ।
ਪਠਾਨ ਮਾਜਰਾ ਸਾਹਿਬ ਨਾਲ ਸਹਿਮਤ ਹਾਂ ਜੀ।
ਵਾਹ ਬਈ ਵਾਹ, ਕੀ ਬਾਤ ਹੈ!
ਉਹ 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 ਕਹਿ ਰਹੇ ਨੇ ਤੇ ਫਿਰ ਫਿਰ ਉਹ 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 ਨਸ਼ਿਆਂ ਨੂੰ ਪ੍ਰਮੋਟ ਕਰਨ ਲਈ ਪੰਜਾਬ ਦੀ ਵਿਧਾਨ ਸਭਾ ਫਿਰ ਫਿਰ ਪਹਿਲਾਂ ਕਾਰਵਾਈ ਤਾਂ ਭਰਾਵਾ ਉਹਨਾਂ ਤੇ ਕਰ ਲਾ। ਮੇਰੇ ਖਿਆਲ ਦੇ ਅੰਦਰ ਹਰਪਾਲ ਜੀ ਸਿਆਣੇ ਬੰਦੇ ਨੇ, ਮੇਰੇ ਚੰਗੇ ਦੋਸਤ ਵੀ ਨੇ। ਅਹ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨਾ ਕਿ ਕਿਸੇ ਤੇ ਡੋਪ ਟੈਸਟ ਕਰਵਾਉਣ ਦੇ ਨਾਲ ਕਿਸੇ ਦੀ ਇਮਾਨਦਾਰੀ ਨੂੰ ਨਹੀਂ ਨਾਪਿਆ ਜਾ ਸਕਦਾ। ਜੇ ਤੁਸੀਂ ਪੰਜਾਬ ਦੇ ਅੰਦਰ ਸਹੁੰ ਖਾ ਕੇ ਚਾਰ ਮਹੀਨਿਆਂ ਦੇ ਅੰਦਰ ਕਹਿ ਕੇ ਆਏ ਸੀ, ਸਾਢੇ ਤਿੰਨ ਸਾਲ ਹੋ ਗਏ, ਅੱਜ ਤੁਸੀਂ ਡੋਪ ਟੈਸਟ ਕਰਵਾਉਣ ਦੀਆਂ ਗੱਲਾਂ ਕਰਕੇ ਪੰਜਾਬ ਦੇ ਅੰਦਰ ਕਹਿੰਦੇ ਸੀ ਨਸ਼ਾ ਸੈਂਸਸ ਕਰਵਾਉਣੀ ਹੈ। ਮੈਂ ਤਾਂ ਉਦੋਂ ਵੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ ਤੇ ਬਾਹਰ ਵੀ ਕਿਹਾ ਸੀ ਵੀ ਆਓ ਇੱਥੋਂ ਹੀ ਚੱਲਦੇ ਹਾਂ, ਸੀਐਮ ਸਾਹਿਬ ਨੂੰ ਵੀ ਨਾਲ ਲੈ ਲਓ, ਬਾਕੀਆਂ ਨੂੰ ਵੀ ਨਾਲ ਲੈ ਲਓ, ਅੱਜ ਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿੱਤਰ ਜਾਏਗਾ। ਜਾਣੀ ਸ਼ੁਰੂਆਤ ਤਾਂ ਫਿਰ ਕਿਤੇ ਉਹ ਕਰਨੀ ਪਏਗੀ ਨਾ। ਸਾਡਾ ਕਹਿ ਰਹੇ ਨੇ, ਮੇਰੇ ਨਾਲ ਕੱਲ੍ਹ ਪਰਸੋਂ ਇੱਕ ਚੈਨਲ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਹ ਬੈਠੇ ਸੀ ਪੈਨਲਿਸਟ, ਉਹ ਕਹਿ ਰਹੇ ਆ ਕਿ ਕਾਂਗਰਸੀਆਂ ਦਾ ਡੀਐਨਏ ਖਰਾਬ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਸੀ ਵੀ ਸਖਤ ਭਾਸ਼ਾ 'ਚ ਫਿਰ ਜਵਾਬ ਦਾਂਗਾ। ਮੈਂ ਪੜ੍ਹਿਆ ਲਿਖਿਆ ਵਿਅਕਤੀ ਹਾਂ, ਐਮਐਲਏ ਚੁਣ ਕੇ ਆ, ਮੈਂ ਕਦੇ ਮੰਦੀ ਭਾਸ਼ਾ ਦਾ ਇਸਤੇਮਾਲ ਨਹੀਂ ਕਰਦਾ। ਅਤੇ ਮੈਂ ਕਿਹਾ ਫਿਰ ਜੇ ਸਾਡਾ ਕਾਂਗਰਸੀਆਂ ਦਾ ਕਰਪਸ਼ਨ ਦੇ ਨਾਲ ਡੋਪ ਡੀਐਨਏ ਖਰਾਬ ਹੋ ਗਿਆ ਨਾ, ਤਾਂ ਫਿਰ ਅਰਵਿੰਦ ਕੇਜਰੀਵਾਲ ਦਾ ਵੀ ਖਰਾਬ ਹੋਇਆ ਹੈ, ਮਨੀਸ਼ ਸਿਸੋਦੀਆ ਦਾ ਵੀ ਖਰਾਬ ਹੋਇਆ ਆ। ਪੰਜਾਬ ਦੇ ਅੱਠ ਦਸ ਸੱਤ ਐਮਐਲਏ ਜਿਹੜੇ ਇਹਨਾਂ ਨੇ ਫੜ ਫੜ ਕੇ ਨਹੀਂ ਨਹੀਂ ਹੋਰ ਦੇਣੇ ਹਾਲੇ ਅੰਦਰ। ਇਹ ਦੇਖਿਓ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਅੰਦਰ ਦੇਣਾ। ਮੈਂ ਤੁਹਾਡੇ ਚੈਨਲ 'ਤੇ ਕਹਿੰਦਾ, ਕਦੇ ਪੁੱਛ ਲਿਓ ਮੈਨੂੰ ਆ ਕੇ ਤੁਸੀਂ, ਮੈਂ ਤਜਰਬੇਕਾਰ ਆਗੂ ਹਾਂ, ਗਲੀਆਂ ਜ਼ਮੀਨਾਂ ਬਾਜ਼ਾਰਾਂ ਦੇ ਵਿੱਚ ਲੜ ਕੇ ਲੜਦਾ ਲੜਦਾ ਇੱਥੇ ਤੱਕ ਪਹੁੰਚਿਆ, ਮੈਂ ਹਕੀਕਤ ਨੂੰ ਜਾਣਦਾ। ਮੈਂ ਇਸ ਕਰਕੇ ਭਗਵੰਤ ਮਾਨ ਜੀ ਨੂੰ ਅਵੇਅਰ ਕਰ ਰਿਹਾ ਕਿ ਇਹਨਾਂ ਦੀ ਸਾਜ਼ਿਸ਼ ਤੋਂ ਬਚੋ, ਇਹਨਾਂ ਦੀ ਸਾਜ਼ਿਸ਼ ਤੋਂ ਬਚੋ।
ਸੁਖਵਿ ਜੀ ਸੁਖਵਿੰਦਰ ਸਿੰਘ ਕੋਟਲੀ ਤੇ ਵੀ ਕਾਫੀ ਪਰਚੇ ਹੋਏ ਆ, ਕੀ ਉਹਨਾਂ ਦੀ ਬੋਲੀ ਤੋਂ ਡਰਦੇ ਨੇ ਜਾਂ ਉਹਨਾਂ ਦੇ ਜਿਹੜਾ ਕਿ ਸੱਚ ਬੋਲ ਰਹੇ ਨੇ? ਕਿਉਂਕਿ ਬੀਤੇ ਦਿਨਾਂ ਦੇ ਵਿੱਚ ਤੁਸੀਂ ਸੀਐਨਜੀ ਪਲਾਂਟ ਦਾ ਵਿਰੋਧ ਕੀਤਾ ਸੀ, ਤੁਹਾਡੇ ਤੇ ਪਰਚਾ ਵੀ ਹੋਇਆ ਸੀ, ਇਸ ਦੀ ਵਜ੍ਹਾ ਕੀ ਮੰਨਦੇ ਹੋ ਕਿ ਤੁਸੀਂ ਕੌੜਾ ਬੋਲਦੇ ਹੋ?
ਦੇਖੋ, ਕੌੜਾ ਮੈਂ ਬੋਲਦਾ ਨਹੀਂ, ਮੈਂ ਬਿਲਕੁਲ ਮਰਿਆਦਾ ਦੇ ਅੰਦਰ, ਮਰਿਆਦਾ ਦੀ ਭਾਸ਼ਾ, ਪਾਰਲੀਮੈਂਟੇਰੀਅਨ ਲੈਂਗੁਏਜ ਪਾਰਲੀਮੈਂਟ ਯੂਜ਼ ਕਰਦਾ। ਮੇਰੇ ਤੇ ਪਰਚੇ ਪਹਿਲਾਂ ਇਸ ਕਰਕੇ ਦਿੱਤੇ ਨੇ ਕਿ ਉੱਥੇ ਇੱਕ ਲੋਕ ਮੁੱਦਾ ਇੱਦਾਂ ਦਾ ਖੜ੍ਹ ਗਿਆ ਕਿ ਸੀ ਐਨ ਜੀ ਪਲਾਂਟ, ਜਿਸ ਤਰ੍ਹਾਂ ਤੁਸੀਂ ਦੇਖਿਆ, ਤੁਸੀਂ ਸਾਰੇ ਕਵਰ ਕੀਤਾ, ਵੱਖ-ਵੱਖ ਥਾਵਾਂ 'ਤੇ ਲੱਗ ਰਹੇ ਨੇ। ਇਹ ਇਨਵਾਇਰਮੈਂਟ ਦੇ ਨਾਲ ਔਰ ਥੱਲੇ ਦੇ ਪੀਣ ਯੋਗ ਪਾਣੀ ਦੇ ਨਾਲ ਇਹ ਇਹ ਬਹੁਤ ਖਤਰਨਾਕ ਹੈ। ਇਹ ਲੱਗਣੇ ਚਾਹੀਦੇ, ਲੇਕਿਨ ਇਹ ਆਬਾਦੀ ਤੋਂ ਜਾਂ ਪਾਪੂਲੇਸ਼ਨ ਤੋਂ ਬਹੁਤ ਦੂਰ ਲੱਗਣੇ ਚਾਹੀਦੇ ਆ। ਉਹ ਇੱਕ ਏਰੀਆ ਸਾਡੇ ਬਿਲਕੁਲ ਸੈਂਟਰ ਦੇ ਅੰਦਰ, ਸ਼ਹਿਰ ਦੇ ਅੰਦਰ ਲੱਗ ਰਿਹਾ। ਉਹਦਾ ਮੈਂ ਬਹੁਤ ਲੰਬੇ ਸਮੇਂ ਤੋਂ ਵਿਰੋਧ ਕਰ ਰਿਹਾ, ਪੰਜਾਬ ਦੀ ਵਿਧਾਨ ਸਭਾ 'ਚ ਵੀ ਬਹੁਤ ਵਾਰ ਬੋਲਿਆ।
ਜੀ, ਮੇਰਾ ਆਖਰੀ ਸਵਾਲ, ਅੱਜ ਅਕਾਲੀ ਦਲ ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਮੈਂ ਤਾਂ ਉਹਦੇ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਇਹ ਉਹਨਾਂ ਦਾ ਆਪਣਾ ਪਾਰਟੀ ਦਾ ਮਾਮਲਾ। ਪਰ ਜਿੱਥੋਂ ਤੱਕ, ਕਿਉਂਕਿ ਦੇਖੋ ਪੰਜਾਬ ਦੇ ਅੰਦਰ ਅਕਾਲੀ ਦਲ ਦਾ ਕਾਫੀ ਪੰਜਾਬ ਦੀ ਰਾਜਨੀਤੀ ਦੇ ਅੰਦਰ ਔਰ ਧਾਰਮਿਕ ਖਿੱਤੇ ਦੇ ਲਈ ਬੜਾ ਵੱਡਾ ਯੋਗਦਾਨ ਹੈ, ਤੁਸੀਂ ਉਹਨੂੰ ਇਗਨੋਰ ਨਹੀਂ ਕਰ ਸਕਦੇ, ਇੱਕ ਇਤਿਹਾਸਕ ਪੱਖ ਹੈ।
ਜੀ।
ਸੋ ਮੇਰੇ ਖਿਆਲ ਦੇ ਅੰਦਰ ਵੀ ਉਹ ਗੱਲਾਂ ਤਾਂ ਬਰਾਬਰ ਦੀਆਂ ਹੀ ਹੋਣੀਆਂ ਚਾਹੀਦੀਆਂ। ਕਹਿੰਦੇ ਨਾ ਜਦੋਂ ਮੈਦਾਨ 'ਚ ਵਿਅਕਤੀ ਆਵੇ ਤੇ ਜ਼ੋਰ ਫਿਰ ਦੋਨਾਂ 'ਚ ਬਰਾਬਰ ਦਾ ਹੋਵੇ, ਫਿਰ ਪਤਾ ਲੱਗੂ। ਉਹ ਕਹਿੰਦੇ ਹੁੰਦੇ ਨਾ ਬਈ ਉਹ ਕੋਈ ਨਿੱਤਰੂ ਬੜੇਵੇਂ ਖਾਣੀ। ਤਾਂ ਫਿਰ ਮੈਂ ਤਾਂ ਕਹਿੰਦਾ ਕਿ ਹਰੇਕ ਵਿਅਕਤੀ ਨੂੰ ਰਾਈਟ ਹੈ, ਡੈਮੋਕ੍ਰੈਟਿਕ ਦੇਸ਼ ਹੈ। ਹਾਂ, ਮੇਰੇ ਖਿਆਲ ਦੇ ਅੰਦਰ ਜੇ ਅਕਾਲੀ ਦਲ ਹੀ ਬਹੁਤਾ ਡਾਊਨ ਗਿਆ ਤਾਂ ਉਹਦੇ ਕਾਰਨ ਹੀ ਆਹ ਜਿਹੜੇ ਅੜੇ ਆਮ ਆਦਮੀ ਉਮੀਦੀ ਵਾਲੇ ਜੇ ਆ ਗਏ, ਅਤੇ ਸਾਡੇ ਦੁਆਬੇ ਦੂਬੇ 'ਚ ਤਾਂ ਅਸੀਂ ਖੰਘਣ ਨਹੀਂ ਦਿੱਤੇ ਸੀ, ਕਿਉਂਕਿ ਉੱਥੇ ਅਕਾਲੀ ਦਲ ਵੀ ਬਰਾਬਰ ਲੜਿਆ ਅਤੇ ਅਸੀਂ ਵੀ ਉਹ ਉੱਥੋਂ ਦਸ ਐਮ ਐਲ ਏ ਨੌ ਤਾਂ ਅਸੀਂ ਦੁਆਬੇ 'ਚੋਂ ਹੀ ਆ ਗਏ ਸੀ। ਸੋ ਕਿਤੇ ਨਾ ਕਿਤੇ ਜਿਹੜਾ ਆ ਅਜਿਹੀਆਂ ਪਾਰਟੀਆਂ ਦਾ ਪਿੱਛੇ ਜਾਣਾ ਧਾਰਮਿਕ ਰਵਾਇਤਾਂ ਦਾ ਪਛੜਨਾ, ਧਾਰਮਿਕ ਮਰਿਆਦਾਵਾਂ ਦਾ ਪਛੜਨਾ ਔਰ ਪੰਥ ਪ੍ਰਸਤ ਸੋਚ ਜਿਹੜੀ ਹੈ, ਉਹਨੂੰ ਕਿਸੇ ਤਰੀਕੇ ਦੇ ਨਾਲ ਆਪਾਂ ਪੰਜਾਬ ਦੇ ਅੰਦਰ ਜੇ ਪ੍ਰਫੁੱਲਤ ਰਹਾਂਗੇ ਤੇ ਧਰਮ ਵੀ ਜਿਉਂਦਾ ਰਹੇਗਾ ਤੇ ਉਹ ਪਰੰਪਰਾਵਾਂ ਤੇ ਰਵਾਇਤਾਂ ਵੀ ਰਹਿਣਗੀਆਂ। ਮੇਰੇ ਖਿਆਲ ਦੇ ਅੰਦਰ ਸੁਖਬੀਰ ਜੀ ਨੂੰ ਉਹਦੇ ਤੇ ਪੜਚੋਲ ਕਰਨੀ ਚਾਹੀਦੀ ਹੈ। ਮੈਂ ਕਾਂਗਰਸ ਨੂੰ ਵੀ ਕਹਿ ਰਿਹਾ, ਅਸੀਂ ਵੀ ਖੁਦ ਆਪਣੇ ਆਪ ਦੇ ਉੱਤੇ ਅਗਰ ਅੱਗੇ ਵਧਣਾ ਤਾਂ ਸਾਨੂੰ ਆਪਣੇ ਆਪ ਦੇ ਅੰਦਰ ਬਹੁਤ ਵੱਡੀ ਪੜਚੋਲ ਕਰਨੀ ਪਏਗੀ, ਇੱਕ ਨੈਰੇਟਿਵ ਸੈੱਟ ਕਰਨਾ ਪਏਗਾ ਲੋਕਾਂ ਦੇ ਸਾਹਮਣੇ।
ਦੋ ਹਜ਼ਾਰ ਸਤਾਈ ਦੇ ਵਿੱਚ ਲੱਗਦਾ ਜੀ ਫਿਰ ਕਾਂਗਰਸ ਸਭ ਨੂੰ ਟੱਕਰ ਦਊਗੀ ਜੀ?
ਕਿਉਂ ਨਹੀਂ ਜੀ, ਕਿਉਂ ਨਹੀਂ? ਅਸੀਂ ਐਡੀ ਵੱਡੀ ਹਨੇਰੀ ਦੇ ਅੰਦਰ ਅਠਾਰਾਂ ਜਿੱਤ ਕੇ ਆ ਗਏ ਸੀ ਔਰ ਜਿੱਤ ਕੇ ਵੀ ਇਦਾਂ ਦੇ ਟਿਕਾਣਿਆਂ ਤੋਂ ਆਏ ਆ ਜਿੱਥੇ ਜਿੱਥੇ ਸਾਨੂੰ ਕਦੇ ਇੱਕ ਲਾਗੇ ਫਟਕਣ ਨਹੀਂ ਦਿੰਦੇ ਸੀ। ਤੋ ਪੰਜਾਬ ਦੇ ਅੰਦਰ ਮੈਂ ਤੁਹਾਡੇ ਚੈਨਲ ਦੇ ਉੱਤੇ ਕਹਿਣਾ ਚਾਹੁੰਦਾ ਕਿ ਅਠਾਰਾਂ ਐਮ ਐਲ ਏ ਆਉਣ ਤੋਂ ਬਾਅਦ ਲੋਕ ਨਿਰਾਸ਼ਾ ਦੇ ਆਲਮ 'ਚ ਸੀ ਔਰ ਪੰਜਾਬ ਦੀ ਕਾਰਜਕਾਰਨੀ ਨੇ, ਪ੍ਰਧਾਨ ਜੀ ਨੇ, ਹੋਰ ਸਾਰਿਆਂ ਨੇ ਪੰਜਾਬ ਨੂੰ, ਪੰਜਾਬ ਦੀ ਕਾਂਗਰਸ ਨੂੰ ਲੀਹਾਂ ਤੇ ਲਿਆਉਣ ਦੇ ਯਤਨ ਕੀਤੇ ਨੇ। ਇਹ ਅਣਗੌਲੇ ਨਹੀਂ ਕੀਤੇ ਜਾ ਸਕਦੇ। ਠੀਕ ਹੈ, ਕਿਤੇ ਕੋਈ ਗਿਲੇ ਸ਼ਿਕਵੇ ਜਿਹੜੇ ਹੁੰਦੇ ਨੇ, ਹੁੰਦੇ ਵੀ ਹੋਣੇ ਵੀ ਚਾਹੀਦੇ ਆ। ਮੇਰੇ ਖਿਆਲ ਦੇ ਅੰਦਰ ਜੇ ਗਿਲੇ ਸ਼ਿਕਵੇ ਇੱਕ ਸਾਰਥਕ ਸੋਚ ਦੇ ਲਈ ਹੋਣ ਤਾਂ ਉਹ ਰਾਜਨੀਤਿਕ ਲੋਕ ਵੀ ਅੱਗੇ ਵਧਦੇ ਨੇ ਤੇ ਪਾਰਟੀਆਂ ਵੀ ਅੱਗੇ ਵਧਦੀਆਂ ਨੇ। ਅਸੀਂ ਵੀ ਆਪਾ ਪੜਚੋਲ ਕਰਾਂਗੇ ਤਾਂ ਕਿ ਸਤਾਈ ਦੇ ਅੰਦਰ ਕਾਬਜ ਹੋਈਏ।
ਜੀ, ਬਹੁਤ ਬਹੁਤ ਧੰਨਵਾਦ ਦਿੰਦੇ ਆ ਜੀ ਆਪਣਾ, ਤੁਸੀਂ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।